ਉਹ ਚਿਤਾ ਨੂੰ ਠੀਕ ਕਰ ਰਿਹਾ ਹੈ, ਜਿਸ ਦੀ ਇਹ ਡਿਊਟੀ ਹੈ। ਪਰ ਨਾਲ ਤੁਹਾਨੂੰ ਦੱਸਣਾ ਚਾਹਾਂਗੇ, ਜਿਹੜਾ ਇਸ ਵੀਰ ਵੱਲੋਂ ਇੱਕ ਅਨੋਖੇ ਤਰ੍ਹਾਂ ਦੀ ਸੇਵਾ ਵੀ ਕੀਤੀ ਜਾਂਦੀ ਹੈ, ਜੋ ਕਿ ਲਵਾਰਿਸ ਲਾਸ਼ਾਂ ਹੁੰਦੀਆਂ ਹਨ, ਉਹਨਾਂ ਨੂੰ ਇਹ ਵੀਰ ਜਿਹੜਾ ਅੰਤਿਮ ਅ, ਰਸਮਾਂ ਨੇ ਜੋ ਅ, ਉਹਨਾਂ ਦਾ ਆਪਾਂ ਕਹਿ ਸਕਦੇ ਹਾਂ ਕਿ ਦਾਹ ਸੰਸਕਾਰ ਕਰਨਾ ਤੇ ਉਹਨਾਂ ਦੇ ਜਿਹੜੇ ਫੁੱਲ ਨੇ ਉਹਨਾਂ ਨੂੰ ਕੀਰਤਪੁਰ ਸਾਹਿਬ ਜਾਂ ਹਰਿਦੁਆਰ ਲੈ ਕੇ ਜਾਣਾ, ਤੇ ਇਹ ਸਾਰੀਆਂ ਜਿਹੜੀਆਂ ਰਸਮਾਂ ਹਨ ਜੋ ਇੱਕ ਪਰਿਵਾਰ ਕਰਦਾ ਹੈ, ਇਹ ਵੀਰ ਉਹਨਾਂ ਦੀਆਂ ਜਿਹੜੀਆਂ ਅੰਤਿਮ ਅਰਦਾਸਾਂ ਡੈੱਡ ਬੋਡੀਆਂ ਦੀਆਂ ਕਰਦਾ ਹੈ। ਸਾਰੀਆਂ ਗੱਲਾਂ ਜਾਣਾਂਗੇ ਵੀਰ ਤੋਂ ਕਿ ਕਦੋਂ ਤੋਂ ਇਹ ਜਿਹੜਾ ਇਹ ਜਿਹੜਾ ਕਾਰਜ ਹੈ ਕਰ ਰਿਹਾ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਸ ਟਾਈਮ ਵੀ ਵੀਰ ਜਿਹੜਾ ਹੈ ਇੱਕ ਚਿਖਾ ਨੂੰ ਜਿਹੜਾ ਸੈੱਟ ਕਰ ਰਿਹਾ ਹੈ, ਕਿਉਂਕਿ ਜਿਹੜੇ ਪਰਿਵਾਰ ਦੇ ਹੁੰਦੇ ਨੇ ਉਹ ਕੁ- ਕੁਛ ਟਾਈਮ ਬਾਅਦ ਤਾਂ ਘਰੇ ਚਲੇ ਜਾਂਦੇ ਆ, ਪਰ ਇਸ ਤੋਂ ਬਾਅਦ ਵੀਰ ਦੀ ਇਹ ਸਾਰੀ ਜ਼ਿੰਮੇਵਾਰੀ ਹੋ ਜਾਂਦੀ ਹੈ। ਇਹ ਵੀਰ ਜਿਹੜਾ ਹੈ, ਰਮੇਸ਼ ਕੁਮਾਰ ਹੈ, ਸੰਗਰੂਰ ਦਾ ਇਹ ਨੌਜਵਾਨ ਰਹਿਣ ਵਾਲਾ ਹੈ। ਨਮਸਕਾਰ ਜੀ।
ਨਮਸਕਾਰ ਸਰ।
ਵੀਰ ਜੀ, ਜਿਹੜੀ ਤੁਸੀਂ ਇਹ ਸੇਵਾ ਨਿਭਾ ਰਹੇ ਹੋ ਇੱਕ ਅਨੋਖੀ ਸੇਵਾ ਹੈ, ਕਿਉਂਕਿ ਕਿਤੇ ਨਾ ਕਿਤੇ ਆਪਣੇ ਜਿਹੜੇ ਘਰ ਦੇ ਵੀ ਹੁੰਦੇ ਨੇ ਉਹ ਵੀ ਜਦੋਂ ਡੈੱਡ ਬੋਡੀ ਨੂੰ ਹੱਥ ਲਾਉਂਦੇ ਡਰਦੇ। ਤੁਹਾਨੂੰ ਕਦੇ ਡਰ ਨਹੀਂ ਲੱਗਦਾ ਜੀ ਕਿ ਤੁਸੀਂ ਜਿਹੜਾ ਇਹ ਕੰਮ ਕਰਦੇ?
ਸਰ, ਸ਼ੁਰੂ ਸ਼ੁਰੂ ਦੇ ਮੈਨੂੰ ਡਰ ਲੱਗਦਾ ਹੁੰਦਾ ਜਦੋਂ ਮੈਂ ਛੋਟਾ ਹੁੰਦਾ ਸੀਗਾ, ਜਦੋਂ ਮੈਂ ਸ਼ੁਰੂ ਸ਼ੁਰੂ 'ਚ ਜਦੋਂ ਮੇਰੇ ਬਾਪੂ ਜੀ ਦੀ ਰੋਟੀ ਦੇਣ ਆਉਂਦਾ ਸੀਗਾ, ਉਦੋਂ ਮੈਨੂੰ ਡਰ ਲੱਗਦਾ, ਸੰਸਕਾਰ ਹੁੰਦਾ ਮੈਨੂੰ ਡਰ ਲੱਗਦਾ ਹੁੰਦਾ ਸੀਗਾ। ਅਤੇ ਜਦੋਂ ਬਾਪੂ ਜੀ ਹੋਣਾਂ ਨੇ, ਮੇਰੇ ਉਸਤਾਦ ਗੁਰਬਖਸ਼ ਸਰਦਾਰ ਗੁਰਬਖਸ਼ ਸਿੰਘ ਜੀ, ਜੋ ਪਹਿਲਾਂ ਲਵਾਰਿਸ ਡੈੱਡ ਬੋਡੀ ਦਾ ਸੰਸਕਾਰ ਕਰਦੇ ਹੁੰਦੇ ਸੀਗੇ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਉਸ ਤੋਂ ਬਾਅਦ ਸੰਸਕਾਰ ਦੀ ਸੇਵਾ ਜਾਰੀ ਰੱਖ ਰਿਹਾ। ਉਸ ਤੋਂ ਬਾਅਦ ਮੈਨੂੰ ਕਿਸੇ ਤਰ੍ਹਾਂ ਦਾ ਡਰ ਨਹੀਂ ਲੱਗਦਾ ਜੀ। ਮੈਨੂੰ ਇੱਕ ਖੁਸ਼ੀ ਮਹਿਸੂਸ ਹੁੰਦੀ ਹੈ, ਗਰਵ ਮਹਿਸੂਸ ਹੁੰਦਾ ਵੀ ਮੈਂ ਕਿਸੇ ਵਿਅਕਤੀ ਦਾ, ਜੇ ਦੇਖੋ ਜੰਮਿਆ ਕਿਤੇ ਹੈ, ਪੜ੍ਹਿਆ ਕਿਤੇ ਹੈ, ਨੌਕਰੀ ਦੀ ਆਸ ਕਰਕੇ ਕਿਤੇ ਹੋਰ ਜਾ ਰਿਹਾ ਹੈ, ਲੇਕਿਨ ਉਹਨਾਂ ਦਾ ਕੋਈ ਐਕਸੀਡੈਂਟ ਹੋ ਜਾਂਦਾ ਹੈ, ਕੋਈ ਕਾਰਨ ਹੋ ਜਾਂਦਾ, ਮਰ ਜਾਂਦਾ ਹੈ, ਜਦੋਂ ਲਵਾਰਸ ਹੋ ਜਾਂਦਾ ਹੈਗਾ ਤਾਂ ਉਹਨਾਂ ਦਾ ਪਰਿਵਾਰਕ ਮੈਂਬਰਾਂ ਦੇ ਹੱਥੋਂ ਕੋਈ ਸੇਵਾ ਨਹੀਂ ਲਿਖੀ। ਲੇਕਿਨ ਉਸ ਸਮੇਂ ਮੈਂ ਉਸ ਪਰਿਵਾਰ ਨੂੰ ਆਪਣਾ ਭਰਾ, ਆਪਣਾ ਬਾਪ, ਆਪਣਾ ਮਤਲਬ ਦੋਸਤ ਸਮਝ ਕੇ ਉਹ ਕਿਰਿਆ ਨੂੰ ਇੱਕ ਸਫਲ ਕਰਦਾ।
ਵੀਰ ਜੀ, ਜੇ ਗੱਲ ਕਰੀਏ ਤੁਹਾਡੀ ਪਹਿਲੋਂ ਐਜੂਕੇਸ਼ਨ ਦੀ ਗੱਲ ਕਰਦੇ ਕਿ ਤੁਸੀਂ ਕਿੰਨਾ ਪੜ੍ਹੇ ਲਿਖੇ ਹੋ?
ਸਰ, ਮੈਂ ਬੀ ਏ ਕਰਕੇ ਮੈਂ ਬੀਕੌਮ ਕੀਤੀ ਜੀ, ਬੀਕੌਮ ਕੀਤੀ।
ਅੱਛਾ ਜੀ।
ਮੈਂ ਪੰਜਾਬ ਪੁਲਿਸ ਦੇ ਵਿੱਚ ਵੀ ਭਰਤੀ ਹੋਇਆ ਜੀ ਉੱਨੀ ਸੌ ਬਾਨਵੇਂ ਤਰਾਨਵੇਂ ਦੇ ਵਿੱਚ, ਜਦੋਂ ਐਸ ਐਸ ਪੀ ਉਰੇ ਚਹਿਲ ਸਿੰਘ ਜੀ ਹੁੰਦੇ ਸੀ, ਸਪੋਰਟਸ ਲੈਵਲ 'ਤੇ ਭਰਤੀ ਹੋਏ। ਲੇਕਿਨ ਉਸ ਸਮੇਂ ਪੰਜਾਬ ਦਾ ਦੌਰ ਬੜਾ ਖਰਾਬ ਸੀਗਾ। ਮੇਰੇ ਪਰਿਵਾਰ ਨੇ ਇਹੀ ਗੱਲ ਕੀਤੀ ਵੀ ਉੱਥੇ ਨਹੀਂ ਠੀਕ ਰਹਿਣਾ, ਜਿਹੜੀ ਆਪਣੀ ਸੇਵਾ ਜਾਰੀ ਹੈ, ਪਰਿਵਾਰਕ ਸੇਵਾ ਜਾਰੀ ਹੈ, ਉਹ ਸੇਵਾ ਦੇ ਵਿੱਚ ਹੀ ਤੁਸੀਂ ਸੇਵਾ ਨਿਭਾਓ।
ਕਿ ਆਪਾਂ ਜਿਹੜੀ ਸਮਾਜਿਕ ਸੇਵਾ ਉਹ ਨਹੀਂ ਕਿ ਜਿਹੜਾ ਇਹ ਹੈ, ਇਹ ਇੱਕ ਅਨੋਖੀ ਸੇਵਾ, ਕਿਉਂਕਿ ਕੋਈ ਹੀ ਵਿਰਲਾ ਜਿਹੜਾ ਇਹ ਕਰਦਾ ਨਾ।
ਸਰ, ਇਹ ਸੇਵਾ ਵੀ ਮਤਲਬ ਆਮ ਨਹੀਂ ਮਿਲਦੀ। ਆਪਾਂ ਲੱਖਾਂ ਲੋਕਾਂ ਵਿੱਚ ਇੱਕ ਐਂ ਲਾ ਲਓ ਇੱਕ ਕਰਮਾਂ ਵਾਲਾ ਨੂੰ, ਕਰਮਾਂ ਵਾਲਿਆਂ ਨੂੰ ਇੱਕ ਸੇਵਾ ਮਿਲਦੀ ਹੈ। ਇਹ ਸੇਵਾ ਪਰਮਾਤਮਾ ਵੱਲੋਂ ਮੈਨੂੰ ਸੇਵਾ ਮਿਲੀ ਹੋਈ ਹੈ, ਲੇਕਿਨ ਮੈਂ ਤਨਦੇਹੀ ਨਾਲ ਇਹ ਸੇਵਾ ਨਿਭਾ ਰਿਹਾ।
ਵੀਰ ਜੀ, ਜੇ ਕੰਮ ਕਾਰ ਦੀ ਗੱਲ ਕਰੀ ਜਾਵੇ ਕਿ ਕਿਉਂਕਿ ਹਰ ਬੰਦੇ ਨੂੰ ਇੱਕ ਇਨਕਮ ਸੋਰਸ ਵੀ ਜ਼ਰੂਰੀ ਹੁੰਦਾ, ਤੁਹਾਨੂੰ ਕੀ ਇਨਕਮ ਸੋਰਸ ਹੈ ਇਸ ਤੋਂ ਇਲਾਵਾ?
ਸਰ, ਇਨਕਮ ਸੋਰਸ ਮੈਨੂੰ ਇਹੀ ਹੈ ਜੀ, ਜਦੋਂ ਮੈਂ ਉਰੇ ਸੰਸਕਾਰ ਕਰ ਰਿਹਾ ਹੈਗਾ, ਕੋਈ ਸ਼ਰਧਾਲੂ ਆ ਜਾਂਦਾ, ਉਹ ਮੈਨੂੰ ਸੌ ਪੰਜਾਹ ਰੁਪਏ ਦੇ ਜਾਂਦਾ ਹੈਗਾ ਮੇਰੀ ਸੇਵਾ ਦੇਖਦੇ ਹੋਏ। ਲੇਕਿਨ ਤੁਸੀਂ ਫੁੱਲ ਚੁਗਾਉਂਦੇ ਆ, ਉਹ ਪਰਿਵਾਰਕ ਮੈਂਬਰ ਹੈ, ਸਾਨੂੰ ਕੁਝ ਨਾ ਕੁਝ ਯੋਗਦਾਨ ਦਿੰਦਾ, ਉਸ ਦੇ ਅਨੁਸਾਰ ਹੀ ਸਾਡੀ ਪਰਿਵਾਰਕ ਚੱਲ ਰਹੀ ਪਰਿਵਾਰ।
ਕਿ ਪਰਿਵਾਰ ਨੂੰ ਪਾਲੀ ਜਾਏ। ਜੇ ਵੀਰ ਜੀ ਗੱਲ ਸ- ਸੁਣੋ ਕਿ ਜਿਸ ਤਰ੍ਹਾਂ ਤੁਹਾਨੂੰ ਕੋਈ ਡੈੱਡ ਬੋਡੀ ਮਿਲਦੀ ਆ, ਉਸ ਦਾ ਸੰਸਕਾਰ ਵੀ ਕਰਨਾ ਹੈ, ਰੀਤੀ ਰਿਵਾਜ ਵੀ ਸਾਰੇ ਜਿਹੜੇ ਮੰਨ ਲਓ ਹਰਿਦੁਆਰ ਜਾਂ ਕੀਰਤਪੁਰ ਜਾਣਾ, ਫਿਰ ਉਹ ਖਰਚਾ ਕਿਵੇਂ ਮੈਨੇਜ ਕਰਦੇ ਹੋ?
ਸਰ, ਖਰਚਾ ਪਰਮਾਤਮਾ ਵੱਲੋਂ ਮਤਲਬ ਆਏਗਾ, ਪਰ ਖਰਚਾ ਹੋ ਜਾਂਦਾ ਹੈਗਾ। ਪਹਿਲੇ ਮੇਰੇ ਮਾਤਾ ਜੀ ਨਗਰ ਕੌਂਸਲ ਵਿੱਚ ਮੁਲਾਜ਼ਮ ਸੀਗੇ, ਉਹ ਰਿਟਾਇਰ ਹੋਣ ਤੋਂ ਬਾਅਦ ਉਹਨਾਂ ਨੂੰ ਪੈਨਸ਼ਨਰ ਹੋ ਗਏ, ਪੈਨਸ਼ਨਰ ਹੋ ਗਏ ਜੀ। ਹੁਣ ਉਹ ਐਕਸ ਕੁਝ ਸਮੇਂ ਪਹਿਲਾਂ ਐਕਸਪਾਇਰ ਹੋ ਗਏ। ਉਹਨਾਂ ਦੇ ਦਿਸ਼ਾ ਦਿਸ਼ਾ ਨਿਰਦੇਸ਼ ਅਨੁਸਾਰ ਹੀ ਅਸੀਂ ਮਤਲਬ ਸੇਵਾ ਨਿਭਾਉਂਦੇ ਆ ਰਹੇ ਹਾਂ, ਜੋ ਮੇਰੇ ਬਜ਼ੁਰਗਾਂ ਨੇ ਲਾਈ ਸੀ।
ਜੇ ਘਰ ਦੀ ਗੱਲ ਕਰੀ ਜਾਵੇ, ਘਰ ਦੇ ਵਿੱਚ ਕਿੰਨੇ ਕੁ ਮੈਂਬਰ ਹੈ, ਕੌਣ ਕੌਣ ਮੈਂਬਰ ਹੈ?
ਸਰ, ਘਰ ਦੇ ਵਿੱਚ ਇਸ ਟਾਈਮ ਮੇਰੇ ਮੇਰੇ ਮੇਰਾ ਭਰਾ ਹੈ ਰਾਮਮੇਰ ਬਹੁਤ, ਭਤੀਜਾ ਅਮਨਦੀਪ ਬਹੁਤ ਹੈਗਾ। ਅਸੀਂ ਸਾਂਝਾ ਪਰਿਵਾਰ ਹੈ, ਸਾਂਝਾ ਪਰਿਵਾਰ ਹੈ। ਸਾਂਝੇ ਪਰਿਵਾਰ ਦੇ ਵਿੱਚ ਜਿਹੜੀ ਆ ਸੇਵਾ ਚੱਲ ਰਹੀ ਹੈ, ਇਹਦੇ ਅਨੁਸਾਰ ਹੀ ਸੇਵਾ ਚੱਲੀ ਜਾਂਦੀ ਹੈ। ਜੋ ਮੇਰੇ ਪਰਿਵਾਰ ਦੀ ਗੱਲ ਕਰੀਏ, ਮੇਰੇ ਪਰਿਵਾਰ ਦੇ ਵਿੱਚ ਛੇ ਮੈਂਬਰ ਆ। ਮੇਰੇ ਮਾਤਾ ਜੀ ਹੋ ਗਏ, ਮੇਰੇ ਤਿੰਨ ਬੱਚੇ ਨੇ, ਮੇਰੀ ਮਿਸਿਜ ਹੈ, ਮੈਂ ਹੈਗਾ।
ਜੇ ਗੱਲ ਆਪਾਂ ਫੇਰ ਇੱਕ ਵਾਰ ਰਿਪੀਟ ਕਰਦੇ ਕਿ ਜਿਵੇਂ ਮੰਨ ਲਓ ਡੈੱਡ ਬੋਡੀ ਆਉਂਦੀ ਹੈ, ਉਹ ਸਾਰਾ ਕਰਦੇ ਹੋ, ਉਹ ਖਰਚਾ ਕਿਵੇਂ ਤੁਸੀਂ ਮੈਨੇਜ ਕਰਦੇ ਹੋ, ਕਿੰਨਾ ਖਰਚਾ ਆ ਜਾਂਦਾ ਤੇ ਫਿਰ ਉਹ ਮੈਨੇਜ ਵੀ ਕਿਵੇਂ ਹੁੰਦਾ?
ਸਰ, ਜਿਹੜਾ ਖਰਚਾ ਆ ਜਾਂਦਾ ਹੈਗਾ, ਜਦੋਂ ਸੰਸਕਾਰ ਤੋਂ ਲੈ ਕੇ ਫੁੱਲਾਂ ਦੀ ਜੋ ਜਲ ਪ੍ਰਵਾਹ ਕਰਨ ਰਸਮ ਤੱਕ ਪੈਂਹਠ ਸੌ ਤੋਂ ਸੱਤ ਹਜ਼ਾਰ ਰੁਪਏ ਤੱਕ ਆ ਜਾਂਦਾ ਹੈਗਾ।
ਹਾਂਜੀ।
ਇਹ ਆਪਾਂ ਇਹ ਨਾ ਆਪਾਂ ਧਿਆਨ ਦਿਓ ਵੀ ਖਰਚਾ ਮੈਨੇਜ ਕਿਵੇਂ ਹੁੰਦਾ ਹੈ। ਮੈਨੇਜ ਖਰਚਾ ਸਰ ਇਹ ਨਹੀਂ ਹੈ, ਲਵਾਰਿਸ ਡੈੱਡ ਬੋਡੀਆਂ ਰੋਜ਼ ਵਾਂਗੂ ਆਈ ਜਾਂਦੀਆਂ ਨੇ, ਮਹੀਨੇ ਬਾਅਦ, ਸਵਾ ਮਹੀਨੇ ਬਾਅਦ, ਵੀਹ ਦਿਨਾਂ ਬਾਅਦ। ਹੁਣ ਇਕੱਤੀ ਅਗਸਤ ਨੂੰ ਇੱਕ ਰੇਲਵੇ ਰਾਹੀਂ ਡੈੱਡ ਬੋਡੀ ਆਈ ਸੀ, ਉਹ ਸੰਸਕਾਰ ਹੋਇਆ। ਉਸ ਤੋਂ ਬਾਅਦ ਹੀ ਛੇ ਤਰੀਕ ਨੂੰ ਫੇਰ ਸੰਸਕਾਰ ਆ, ਸੰਸਕਾਰ ਲਵਾਰਿਸ ਡੈੱਡ ਬੋਡੀ, ਉਹ ਵੀ ਰੇਲਵੇ ਦਾ ਕੇਸ ਸੀਗਾ, ਉਹ ਵੀ ਸੰਸਕਾਰ ਹੋਇਆ। ਹੁਣ ਉਹਨਾਂ ਦੇ ਸਾਹਮਣੇ ਸੰਸਕਾਰ ਹੋਏ ਨੇ, ਲੇਕਿਨ ਫੁੱਲ ਚੁਗਣ ਵਾਲੇ ਨੇ। ਜਦੋਂ ਅਸੀਂ ਮਹੀਨਾ, ਡੇਢ ਮਹੀਨੇ, ਦੋ ਮਹੀਨੇ ਬਾਅਦ ਗਿਆਰਾਂ ਫੁੱਲ ਹੋ ਜਾਂਦੇ ਨੇ, ਜਦੋਂ ਅਸੀਂ ਜਲ ਪ੍ਰਵਾਹ ਕਰਕੇ ਆਉਂਦੇ ਹਾਂ, ਦੋ ਤਿੰਨ ਮਹੀਨਿਆਂ ਦੇ ਵਿੱਚ ਸਾਡੇ ਕੋਲ ਐਡਜਸਟਮੈਂਟ ਪੈਸੇ ਦੀ ਹੋ ਜਾਂਦੀ ਹੈ।
ਜੇ ਸਰ ਗੱਲ ਕਰੀ ਜਾਵੇ, ਓਕੇ ਤੁਹਾਡੇ ਆ ਗਈ। ਜੇ ਗੱਲ ਕਰੀ ਜਾਵੇ ਕਿ ਹੁਣ ਤੱਕ ਤੁਸੀਂ ਕਿੰਨੀਆਂ ਜਿਹੜੀਆਂ ਡੈੱਡ ਬੋਡੀ ਲਵਾਰਸ ਕਿ ਅੰਤਿਮ ਜਿਨ੍ਹਾਂ ਦੇ ਤੁਸੀਂ ਡ- ਸੰਸਕਾਰ ਵੀ ਕਰ ਚੁੱਕੇ ਹੋ ਤੇ ਉਹਨਾਂ ਦੇ ਜਿਹੜੇ ਅੰਤਿਮ ਰਸਮਾਂ ਹੋਈਆਂ?
ਸਰ, ਹੁਣ ਤੱਕ ਇਹ ਆਪਣਾ ਅੱਜ ਪੰਦਰਾਂ ਅਗਸਤ ਦੋ ਹਜ਼ਾਰ ਪੱਚੀ ਹੋ ਚੁੱਕੀ ਹੈ, ਮੈਂ ਲਗਭਗ ਪੰਜ ਹਜ਼ਾਰ ਤੋਂ ਉੱਪਰ ਲਾਵਾਰਸ ਡੈੱਡ ਬੋਡੀਆਂ ਦੇ ਸੰਸਕਾਰ ਹੋਣ ਤੋਂ ਬਾਅਦ ਉਹਨਾਂ ਦੇ ਫੁੱਲ ਜਲ ਪ੍ਰਵਾਹ ਵੀ ਕਰ ਚੁੱਕਿਆ।
ਸਰ, ਜੇ ਗ- ਹੁਣ ਆਪਾਂ ਗੱਲ ਕਰੀਏ ਕਿ ਕਿਤੇ ਸਰਕਾਰ ਜਾਂ ਪ੍ਰਸ਼ਾਸਨ ਵੱਲੋਂ ਤੁਹਾਨੂੰ ਕਦੇ ਕੋਈ ਸਨਮਾਨ ਦਿੱਤਾ ਗਿਆ ਕਿ ਤੁਸੀਂ ਜਿਹੜੀ ਇੱਕ ਸੇਵਾ ਕਰ ਰਹੇ ਹੋ?
ਨਹੀਂ ਸਰ, ਸਰਕਾਰ ਵੱਲੋਂ ਕਿਸੇ ਪਾਸੋਂ ਸਨਮਾਨ ਨਹੀਂ ਹੋਇਆ। ਆਪਣੇ ਵੀਰ ਉਰੇ ਦਰਸ਼ਨ ਕਾਂਗੜ ਜੀ ਨੇ, ਉਹਨਾਂ ਦੀ ਇੱਕ ਸੰਸਥਾ ਹੈ ਭਾ ਆਪਣੇ ਰਾਸ਼ਟਰੀ ਲੈਵਲ ਤੇ, ਉਹਨਾਂ ਵੱਲੋਂ ਮੈਨੂੰ ਇੱਕ ਵਾਰ ਸਨਮਾਨਿਤ ਕੀਤਾ ਗਿਆ। ਬਾਕੀਆਂ ਜਿਹੜੀ ਜੋ ਸਾਡੀਆਂ ਸੰਸਥਾਵਾਂ ਨੇ, ਭਗਵਾਨ ਵਾਲਮੀਕੀ ਮਹਾਰਾਜ ਦੀ ਸੰਸਥਾਵਾਂ ਨੇ, ਪ੍ਰਬੰਧਕ ਕਮੇਟੀਆਂ ਨੇ, ਟਰਸਟ ਨੇ, ਉਹ ਮੈਨੂੰ ਹਰ ਸਾਲ ਇੱਕ ਸਾਲ ਦੇ ਤਿੰਨ ਚਾਰ ਵਾਰ ਸਨਮਾਨ ਕਰ ਦਿੰਦੇ ਨੇ।
ਕਦੇ ਕੋਈ ਤੁਸੀਂ ਕਦੇ ਕਿਸੇ ਸੰਸਥਾ ਕੋਲੇ ਜਾਂ ਕਿਸੇ ਕੋਲ ਮੰਗ ਰੱਖੀ ਕਿ ਭਰਾਵਾ ਕਿ ਮੇਰੀ ਮਦਦ ਕਰੋ ਕਿ ਜਿਹੜੀ ਮੈਂ ਸੇਵਾ ਕਰ ਰਿਹਾ?
ਨਹੀਂ ਸਰ,
ਹਾਂਜੀ।
ਅੱਜ ਤੱਕ ਮੈਂ ਕਦੇ ਵੀ ਇਸ ਸੇਵਾ ਦੇ ਵਿੱਚ ਕਿਸੇ ਨੂੰ ਮਤਲਬ ਸੇਵਾ ਪਾਉਣ ਦਾ ਮੌਕਾ ਨਹੀਂ ਦਿੱਤਾ ਹੈਗਾ, ਲੇਕਿਨ ਮੈਂ ਸੋਚਦਾ ਇਹ ਸੇਵਾ ਮੇਰੇ ਪਰਿਵਾਰ ਨੇ ਸ਼ੁਰੂ ਕੀਤੀ ਹੈ, ਮੈਂ ਹੀ ਕਰਦਾ ਰਹੂੰਗਾ।
ਪਰਿਵਾਰ ਦੀ ਗੱਲ ਚੱਲੀ ਹੈ, ਕਦੇ ਪਰਿਵਾਰ 'ਚ ਇਹ ਗੱਲ ਪਿੱਛੇ ਕਲੇਸ਼ ਹੋਈ ਕਿ ਤੁਸੀਂ ਕਿ ਘਰ ਨੂੰ ਪੂਰਾ ਟਾਈਮ ਨਹੀਂ ਦਿੰਦੇ, ਕਿ ਸਾਰਾ ਦਿਨ ਤੁਸੀਂ ਉਰੇ ਰਹਿੰਦੇ ਹੋ, ਕਦੇ ਕੋਈ ਪ੍ਰੋਗਰਾਮ 'ਤੇ ਜਾਣਾ ਹੁੰਦਾ, ਜਿਵੇਂ ਆਪਣੇ ਫੰਕਸ਼ਨ ਹੁੰਦਾ, ਕਦੇ ਇਹ ਗੱਲ 'ਤੇ ਕਲੇਸ਼ ਹੋਈ ਜੀ?
ਸਰ, ਕਈ ਵਾਰ ਹੋਏ ਜੀ। ਇੱਕ ਵਾਰ ਮੇਰੇ ਬ੍ਰਦਰ ਇਨ ਲਾ ਦਾ, ਮੇਰੇ ਸਾਲੇ ਦਾ ਵਿਆਹ ਸੀਗਾ ਜੀ, ਮੈਂ ਉੱਥੇ ਗਿਆ ਹੋਇਆ ਸੀਗਾ, ਮੈਂ ਉੱਥੇ ਗਿਆ ਸੀਗਾ, ਉੱਧਰੋਂ ਇੱਧਰ ਫੋਨ ਆ ਗਿਆ ਜੀ ਇਹ ਆਪਣਾ ਸਦਰ ਦੇ ਵਿੱਚੋਂ, ਉਹ ਕਹਿੰਦੇ ਬ੍ਰਦਰ ਇੱਕ ਡੈੱਡ ਬੋਡੀ ਹੈਗੀ, ਉਹਦਾ ਸੰਸਕਾਰ ਕਰਨਾ ਹੈਗਾ। ਮੈਂ ਉਹ ਬਰਾਤ ਦੇ ਵਿੱਚੋਂ ਹੀ ਜਦੋਂ ਫੋਨ ਆਇਆ, ਮੈਂ ਵਾਪਸ ਆਉਣ ਦੀ ਕੋਸ਼ਿਸ਼ ਕੀਤੀ ਤਾਂ ਮੇਰੇ ਪਰਿਵਾਰ ਨੇ ਕਿੰਤੂ ਪਰੰਤੂ ਕੀਤਾ। ਜੋ ਮੇਰਾ ਸਹੁਰਾ ਪਰਿਵਾਰ ਸੀਗਾ, ਪੁੱਤ ਇਹ ਕੀ ਕਰ ਦੇਂਗਾ, ਇਹ ਜ਼ਰੂਰੀ ਹੈ, ਉਹ ਜ਼ਰੂਰੀ ਹੈ। ਮੈਂ ਪਰਿਵਾਰ ਨੂੰ ਕਿਹਾ ਉਰੇ ਤਾਂ ਆਪਾਂ ਸਾਰੇ ਸੌ ਡੇਢ ਸੌ ਮੈਂਬਰਾਂ ਦਾ ਪਰਿਵਾਰ ਹੈ, ਰਿਸ਼ਤੇਦਾਰ ਹਾਂ, ਇੱਥੇ ਤਾਂ ਤੁਸੀਂ ਸੰਭਾਲ ਲਓਗੇ, ਲੇਕਿਨ ਜਿਹੜਾ ਉਹ ਮੇਰੇ ਪਰਿਵਾਰ ਦਾ ਸਦੱਸਿਆ ਹੈ, ਜੋ ਮੇਰੀ ਸੇਵਾ ਲੱਗੀ ਹੋਈ ਹੈ, ਉਹਨੂੰ ਮੇਰੇ ਤੋਂ ਇਲਾਵਾ ਕੋਈ ਹੋਰ ਨਹੀਂ ਕਰ ਸਕਦਾ, ਮੈਨੂੰ ਉੱਥੇ ਜਾਣਾ ਜ਼ਰੂਰੀ ਹੈ।
ਜੇ ਆਪਾਂ ਪਰਿਵਾਰ ਦੀ ਤੁਸੀਂ ਗੱਲ ਕਰ ਰਹੇ ਹੋ ਕਿ ਫਿਰ ਜਿਵੇਂ ਤੁਹਾਡੇ ਬੱਚੇ ਨੇ, ਉਹ ਵੀ ਜਵਾਨ ਹੋਣਗੇ, ਉਹਨਾਂ ਨੇ ਨਹੀਂ ਕਦੇ ਕਿਹਾ ਕਿ ਡੈਡੀ ਤੂੰ ਇਹ ਕੰਮ ਛੱਡ ਦੇ?
ਨਹੀਂ ਸਰ, ਬੱਚਿਆਂ ਨੇ ਸ਼ੁਰੂ ਦੇ ਵਿੱਚ ਜ਼ਰੂਰ ਕਿਹਾ ਸੀਗਾ, ਲੇਕਿਨ ਉਹ ਬੱਚੇ ਅੱਜ ਮੇਰੇ ਨਾਲ ਸਹਿਯੋਗ ਨਿਭਾ ਰਹੇ ਨੇ, ਉਰੇ ਆਉਂਦੇ ਨੇ, ਸਹਿਯੋਗ ਕਰਦੇ ਨੇ। ਅਸੀਂ ਹੁਣ ਹੁਣ ਵੀ ਮੇਰੇ ਕੋਲ ਗਿਆਰਾਂ ਫੁੱਲ ਨੇ, ਦੋ ਫੁੱਲ ਪਏ ਨੇ, ਤੇਰਾਂ ਫੁੱਲ ਨੇ, ਫੁੱਲ ਲੈ ਕੇ ਜਾਵਾਂਗੇ। ਕੋਸ਼ਿਸ਼ ਮੈਂ ਇਹੀ ਕਰੂੰਗਾ ਮੇਰੇ ਬੇਟੇ ਨੂੰ ਨਾਲ ਲੈ ਕੇ ਜਾਊਂਗਾ।
ਅੱਛਾ, ਮਤਲਬ ਕਿ ਜਿਹੜੀਆਂ ਹੁਣ ਤੁਹਾਡੇ ਕੋਲ ਫੁੱਲ ਪਏ ਨੇ, ਕਿ ਹੁਣ ਦੋ ਪਏ ਨੇ ਜਿਹੜੇ ਡੈੱਡ ਬੋਡੀ ਲਵਾਰਸ ਲਵਾਰਸ ਬੋਡੀ ਹੈ?
ਦੋ ਚੁਗਣ ਵਾਲੇ ਨੇ ਜੀ। ਹਾਂਜੀ, ਦੋ ਫੁੱਲ ਚੁਗਣ ਵਾਲੇ ਨੇ। ਕੱਲ੍ਹ ਸੰਡੇ ਹੈ, ਸੈਚਰਡੇ ਚੁਗੇ ਨਹੀਂ ਹੈ ਮੈਂ, ਤੇ ਕੱਲ੍ਹ ਐਤਵਾਰ ਹੈ, ਕੱਲ੍ਹ ਮੈਂ ਉਹਨਾਂ ਦੇ ਰੀਤੀ ਰਿਵਾਜ ਅਨੁਸਾਰ ਚੁਗੂੰਗਾ ਫੁੱਲ।
ਹਾਂ। ਅੱਛਾ, ਕਿੰਨੇ ਇਸ ਟਾਈਮ ਤੁਹਾਡੇ ਕੋਲ ਜਿਹੜੇ ਇਸ ਟਾਈਮ ਆਪਾਂ ਮੌਜੂਦਾ ਦੀ ਗੱਲ ਕਰੀਏ, ਕਿੰਨੇ ਡੈੱਡ ਬੋਡੀ ਦੇ ਫੁੱਲ?
ਮੇਰੇ ਕੋਲ ਤੇਰਾਂ ਕਾ ਡੈੱਡ ਬੋਡੀ ਦੇ ਫੁੱਲ ਇਸ ਟਾਈਮ ਮੇਰੇ ਕੋਲ ਤੇ ਮੌਜੂਦ ਨੇ, ਜੋ ਮੈਂ ਇਸ ਸੰਡੇ ਤੋਂ ਅਗਲੇ ਸੰਡੇ ਲੈ ਕੇ ਜਾਊਂਗਾ।
ਅੱਛਾ ਜੀ, ਮਤਲਬ ਕਿ ਤੁਸੀਂ ਸ- ਫਿਰ ਕਿੱਥੋਂ ਕਿੱਥੋਂ ਦਿੰਦੇ ਹੋ, ਜੇ ਆਪਾਂ ਗੱਲ ਕਰੀਏ ਕਿ ਜੇ ਹਿੰਦੂਆਂ ਦੇ ਨੇ ਕਿ ਸਿੱਖ ਪਰਿਵਾਰ ਦੇ ਨੇ?
ਸਰ, ਜਿਸ ਟਾਈਮ ਇਹ ਇਹਨਾਂ ਦੇ ਵਿੱਚੋਂ ਜੀ ਤੇਰਾਂ ਫੁੱਲ ਨੇ, ਤੇਰਾਂ ਫੁੱਲਾਂ ਦੇ ਵਿੱਚ ਦੋ ਸਿੱਖ ਧਰਮ ਨਾਲ ਸੰਬੰਧਿਤ ਨੇ ਜੀ, ਨੌ ਹੈਗੇ ਨੌ ਹੈਗੇ ਆਪਣੇ, ਗਿਆਰਾਂ ਹੈਗੇ ਹਿੰਦੂ ਧਰਮ ਨਾਲ ਸੰਬੰਧਿਤ। ਇਹ ਅਸੀਂ ਪਹਿਲਾਂ ਹਰਿਦੁਆਰ ਜਦੋਂ ਲੈ ਕੇ ਜਾਂਦਾ ਸੀਗਾ ਮੈਂ, ਹਰਿਦੁਆਰ ਦੇ ਵਿੱਚ ਬਹੁਤ ਜ਼ਿਆਦਾ ਸਮਾਂ ਲੱਗਦਾ ਸੀ, ਦੋ ਦਿਨ ਲੱਗ ਜਾਂਦੇ ਸੀਗੇ। ਹੁਣ ਇੱਕ ਆਪਣੇ ਕੈਥਲ ਡਿਸਟ੍ਰਿਕਟ ਦੇ ਵਿੱਚ ਗੜੀ ਸਾਹਿਬ ਬਣਿਆ ਹੋਇਆ ਹੈਗਾ, ਉੱਥੇ ਜਦੋਂ ਆਪਾਂ ਜਲ ਪ੍ਰਵਾਹ ਕਰਕੇ ਆਉਂਦੇ ਹਾਂ ਫੁੱਲ, ਉੱਥੇ ਬਕਾਇਦਾ ਤੌਰ ਤੇ ਪੂਰੇ ਰੀਤੀ ਰਿਵਾਜ ਦੇ ਅਨੁਸਾਰ ਗੁਰੂ ਘਰ ਦੇ ਵਿੱਚ ਅਰਦਾਸ ਹੋਣ ਤੋਂ ਬਾਅਦ ਅਸੀਂ ਅੱਛੇ ਤਰੀਕੇ ਨਾਲ ਉਹਨਾਂ ਦਾ ਫੁੱਲ ਜਲ ਪ੍ਰਵਾਹ ਕਰਕੇ ਆਉਂਦੇ ਹਾਂ।
ਕਦੇ ਕੋਈ ਇਹੋ ਜਿਹਾ ਮੌਕਾ ਹੋਇਆ ਕਿ ਜਿਸ ਤਰ੍ਹਾਂ ਕਿ ਤੁਸੀਂ ਡੈੱਡ ਬੋਡੀ ਦਾ ਸੰਸਕਾਰ ਕਰ ਦਿੱਤਾ ਹੋਵੇ, ਕਿ ਉਸ ਤੋਂ ਬਾਅਦ ਉਹਦੇ ਪਰਿਵਾਰ ਨੇ ਕਦੇ ਕਲੇਮ ਕੀਤਾ ਹੋਵੇ?
ਸਰ, ਇੱਕ ਵਾਰ ਹੋ ਗਿਆ ਸੀਗਾ ਜੀ, ਹਰਿਆਣੇ ਦਾ ਕੋਈ ਵਿਅਕਤੀ ਸੀਗਾ ਪ੍ਰੇਮ ਚੰਦ, ਪ੍ਰੇਮ ਚੰਦ ਵਿਅਕਤੀ ਕੋਈ ਉਹ ਸਾਧ ਸੰਤ ਦਾ ਕੰਮ ਕਰਦਾ ਸੀਗਾ, ਸਾਧ ਸੰਤ ਦਾ ਕੰਮ ਕਰਦਾ ਸੀ। ਉਹਨੂੰ ਕੋਈ ਵਿਅਕਤੀ ਕੋਈ ਆਪਣੇ ਘਰ ਦਾ ਕੋਈ ਇਲਾਜ ਕਰਾਉਣ ਵਾਸਤੇ ਮੋਟਰਸਾਈਕਲ ਤੇ ਲੈ ਕੇ ਆ ਗਿਆ। ਜਦੋਂ ਮੋਟਰਸਾਈਕਲ ਤੇ ਲੈ ਕੇ ਆਇਆ ਜੀ, ਉਸ ਤੋਂ ਬਾਅਦ ਪ੍ਰੇਮ ਚੰਦ ਆਪਦੇ ਘਰ ਨਹੀਂ ਗਿਆ। ਉਹਨਾਂ ਨੇ ਕਿਸੇ ਗੱਲ ਦੇ ਵਿੱਚ ਹੀ, ਉਹ ਬੰਦਾ ਦਾਰੂ ਦੂਰੂ ਪੀਂਦਾ ਸੀਗਾ, ਬੀੜੀਆਂ ਸਿਗਰਟਾਂ ਪੀਂਦਾ ਸੀਗਾ, ਉਹਨਾਂ ਦਾ ਆਪਸ ਦੇ ਵਿੱਚ ਝਗੜਾ ਹੋ ਗਿਆ। ਉਹ ਕਿਸੇ ਵਿਅਕਤੀਆਂ ਨੇ ਉਹ ਜਿਹੜਾ ਸਾ ਜਿਹੜਾ ਮਤਲਬ ਸੀਗਾ ਆਪਣਾ ਇਲਾਜ ਕਰਨ ਵਾਲਾ ਆਪਣਾ ਪ੍ਰੇਮ ਚੰਦ ਸੀਗਾ, ਉਹਨੂੰ ਮਾਰ ਦਿੱਤਾ ਗਿਆ ਸੀਗਾ। ਉਸ ਤੋਂ ਬਾਅਦ ਉਹ ਪਿੰਡ ਵਾਸੀਆਂ ਨੇ ਪਿੰਡ ਵਾਸੀਆਂ ਨੇ ਪੰਚਾਇਤ ਨੂੰ ਰਿਪੋਰਟ ਦਿੱਤੀ। ਰਿਪੋਰਟ ਨੇ ਸਦਰ ਥਾਣੇ ਦੇ ਵਿੱਚੋਂ ਰਿਪੋਰਟ ਦਿੱਤੀ। ਉਹ ਸਦਰ ਥਾਣੇ ਨੇ ਡੈੱਡ ਬੋਡੀ ਲਿਆ ਕੇ ਮੋਰਚਰੀ ਦੇ ਵਿੱਚ ਬਹੱਤਰ ਘੰਟੇ ਲਈ ਰੱਖਤੀ। ਉਸ ਸਮੇਂ ਸਾਨੇ ਸੰਸਕਾਰ ਕੀਤੇ, ਉਹ ਹੱਥ ਦੇ ਉੱਤੇ ਪ੍ਰੇਮ ਚੰਦ ਲਿਖਿਆ ਹੋਇਆ ਸੀਗਾ ਨਾਮ। ਤੇ ਜਦੋਂ ਸੰਸਕਾਰ ਕਰਦੇ ਅਸੀਂ ਫੋਟੋਆਂ ਸਨੈਪ ਵਗੈਰਾ ਜਿਹੜੇ ਉਹਨਾਂ ਦੇ ਵਸਤਰ ਪਾਏ ਹੁੰਦੇ ਨੇ ਮੌਕੇ ਤੇ ਸ਼ਨਾਖਤ ਲਈ ਅਸੀਂ ਰੱਖ ਦਿੰਦੇ ਹਾਂ। ਉਸ ਸਮੇਂ ਜੀ ਸਾਨੂੰ ਮਤਲਬ ਇਸ ਚੀਜ਼ ਦਾ ਨਹੀਂ ਪਤਾ ਸੀਗਾ ਵੀ ਕਿੱਥੋਂ ਹੈ ਕਿੱਥੋਂ ਨਹੀਂ। ਉਸ ਤੋਂ ਬਾਅਦ ਹੀ ਸਾਢੇ ਤਿੰਨ ਮਹੀਨੇ ਬਾਅਦ ਉਹ ਪਰਿਵਾਰ ਸਾਡੇ ਕੋਲ ਆਇਆ ਪੁੱਛਦਾ ਪਸੰਦ ਆ। ਉਹ ਕਹਿਣ ਲੱਗਿਆ ਜੀ ਵੀ ਲਗਭਗ ਇੰਨੇ ਦਿਨ ਪਹਿਲਾਂ ਕੋਈ ਲਵਾਰਿਸ ਸੰਸਕਾਰ ਹੋਇਆ? ਤਾਂ ਮੌਕੇ ਤੇ ਮੈਂ ਮੌਜੂਦ ਸੀਗਾ। ਮੈਂ ਕਿਹਾ ਵੀ ਹਾਂਜੀ ਮੌਜੂਦ ਮੈਂ ਸੀਗਾ, ਸੰਸਕਾਰ ਮੈਂ ਹੀ ਕਰਦਾ ਤੇ ਮੈਨੂੰ ਪਤਾ ਮੈਂ ਸੰਸਕਾਰ ਕਰਦਾ। ਉਹਨਾਂ ਕੋਲ ਜੀ ਕਈ ਫੋਟੋਆਂ ਸੀਗੀਆਂ ਉਹਨਾਂ ਦੀਆਂ ਪ੍ਰੇਮ ਚੰਦ ਦੀਆਂ। ਜਦੋਂ ਫੋਟੋ ਦਿਖਾਈਆਂ ਤੇ ਜੋ ਮੈਂ ਮੋਬਾਈਲ ਦੇ ਵਿੱਚ ਫੋਟੋ ਖਿੱਚੀ ਹੋਈ ਸੀਗੀ ਸੰਸਕਾਰ ਕਰਨ ਵੇਲੇ, ਉਹ ਫੋਟੋ ਵਿੱਚ ਕਿਤੇ ਉਹ ਮੈਚ ਹੋ ਗਈ, ਉਹ ਮਿਲਾਨ ਹੋ ਗਿਆ ਫੋਟੋ ਦਾ। ਉਹ ਪ੍ਰੇਮ ਉਹ ਕਹਿਣ ਲੱਗੇ ਵੀ ਆਹ ਤਾਂ ਸਾਡਾ ਮਤਲਬ ਪਰਿਵਾਰਕ ਮੈਂਬਰ ਹੈ ਪ੍ਰੇਮ ਚੰਦ ਜੀ, ਮੇਰੇ ਪਿਤਾ ਜੀ ਨੇ, ਤੇ ਇਹ ਸੰਸਕਾਰ ਤੁਸੀਂ ਕਿਵੇਂ ਕੀਤਾ, ਕਿੱਥੋਂ ਡੈੱਡ ਬੋਡੀ ਆਈ? ਤੇ ਸਾਨੇ ਜੀ ਮਤਲਬ ਜਿਵੇਂ ਪ੍ਰਸ਼ਾਸਨ ਦੇ ਰਾਹੀਂ, ਸਦਰ ਦੇ ਰਾਹੀਂ ਸਾਡੇ ਕੋਲ ਸੰਸਕਾਰ ਡੈੱਡ ਬੋਡੀ ਮੋਰਚਰੀ ਦੇ ਵੀ ਰੱਖੀ ਗਈ ਸੀ ਬਹੱਤਰ ਘੰਟੇ ਸ਼ਨਾਖਤ ਵਾਸਤੇ। ਬਹੱਤਰ ਘੰਟੇ ਜਦੋਂ ਨਹੀਂ ਸ਼ਨਾਖਤ ਹੋਇਆ ਤਾਂ ਨਗਰ ਕੌਂਸਲ ਆਈ, ਸਾਡੇ ਕੋਲੋਂ ਡੈੱਡ ਬੋਡੀ ਆ ਗਈ, ਸਾਨੂੰ ਉਹਦਾ ਸੰਸਕਾਰ ਕਰਕੇ ਫੁੱਲ ਚੁੱਕ ਕੇ ਰੱਖੇ ਹੋਏ ਸੀਗੇ। ਉਹ ਪਰਿਵਾਰ ਫੁੱਲ ਮੰਗਣ ਦੀ ਕੋਸ਼ਿਸ਼ ਕਰਦਾ ਸੀ, ਦਬਾਅ ਵੀ ਪਾ ਰਿਹਾ ਸੀਗਾ, ਸਾਨੂੰ ਲਾਲਚ ਵੀ ਦੇ ਰਿਹਾ ਸੀਗਾ, ਲੇਕਿਨ ਉਹਨਾਂ ਦੇ ਨਾ ਅਸੀਂ ਦਬਾਅ ਦੇ ਵਿੱਚ ਜੋ ਅਸੀਂ ਸਾਡੀ ਸੇਵਾ ਹੈ ਨਾ, ਉਰੇ ਦੀ ਸੇਵਾ ਹੈ, ਅਸੀਂ ਨਾ ਅਸੀਂ ਦਬਾਅ ਕਿਸੇ ਦਾ ਮੰਨਦੇ, ਨਾ ਅਸੀਂ ਮਤਲਬ ਕੋਈ ਲਾਲਚ ਮੰਨਦੇ। ਅਸੀਂ ਤਾਂ ਆਪਣਾ ਨੀਵੀਂ ਗਰਦਨ ਕਰਕੇ ਆਪਣੀ ਸੇਵਾ ਨਿਭਾਉਂਦੇ ਰਹਿੰਦੇ ਹਾਂ। ਉਹਨਾਂ ਨੇ ਫੁੱਲ ਲੈਣ ਦੀ ਬੇਨਤੀ ਕੀਤੀ। ਮੈਂ ਉਹਨੂੰ ਕਿਹਾ ਦੇਖੋ ਬ੍ਰਦਰ, ਪਹਿਲਾਂ ਆਪਾਂ ਚਾਹ ਪਾਣੀ ਪੀਂਦੇ ਹਾਂ ਸਾਰੇ, ਉਸ ਤੋਂ ਬਾਅਦ ਮੈਂ ਤੁਹਾਨੂੰ ਇੱਕ ਪ੍ਰੋਸੀਜਰ ਸਮਝਾਉਣਾ। ਉਰੇ ਇੱਕ ਪ੍ਰੇਮ ਚੰਦ ਦਾ ਲਵਾਰਸ ਡੈੱਡ ਬੋਡੀ ਸਮਝ ਕੇ ਹੀ ਸੰਸਕਾਰ ਹੋਏਗਾ। ਜੇ ਇਹਨਾਂ ਦਾ ਕਿ ਪਰਿਵਾਰਕ ਮੈਂਬਰਾਂ ਵੱਲੋਂ ਕੋਈ ਕਲੇਮ ਕੀਤਾ ਹੋਇਆ, ਕੋਈ ਬੀਮਾ ਕੀਤਾ ਹੋਇਆ, ਕੋਈ ਪ੍ਰੋਪਰਟੀ ਹੈ, ਇਸ ਤਰੀਕੇ ਨਾਲ ਨਹੀਂ ਤੁਹਾਨੂੰ ਮਿਲਣੀ। ਇਹ ਤਾਂ ਅਸਥੀਆਂ ਨੇ, ਅਸਥੀ ਤੁਸੀਂ ਲੈ ਜਾਓਗੇ, ਜਲ ਪ੍ਰਵਾਹ ਕਰ ਦੋਗੇ। ਲੇਕਿਨ ਸਦਰ ਦੇ ਵਿੱਚ ਇਹ ਮੌਕੇ ਦਾ ਆਫੀਸਰ ਹੈ, ਇਹਦੇ ਕੋਲ ਇੰਚਾਰਜ ਹੈ ਇਹ ਕੇਸ ਦੇ, ਉਹ ਡੀਲ ਕਰ ਰਿਹਾ, ਉਹਦੇ ਨਾਲ ਗੱਲ ਕਰਕੇ ਸ਼ਨਾਖਤ ਵਾਸਤੇ ਅਰਜ਼ੀ ਦੇ ਕੇ ਉਹ ਸ਼ਨਾਖਤ ਦਿਓ। ਉਸ ਤੋਂ ਬਾਅਦ ਇਹ ਐਸ ਆਈ ਸਾਹਿਬ ਮੈਨੂੰ ਸਦਰ ਵਾਲੇ ਮੈਨੂੰ ਇੱਕ ਰਿਪੋਰਟ ਬਣਾ ਕੇ ਭੇਜਣਗੇ। ਮੈਂ ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਰਿਪੋਰਟ ਹੈਗੀ ਉਹ ਦੇਖ ਕੇ ਤੁਹਾਨੂੰ ਅਸਥੀਆਂ ਮੈਂ ਦਊਂਗਾ ਤੇ ਤੁਸੀਂ ਆਪਣੇ ਧਰਮ ਦੇ ਅਨੁਸਾਰ, ਆਪਣੀ ਰੀਤੀ ਦੇ ਅਨੁਸਾਰ, ਆਪਦੇ ਪਰਿਵਾਰ ਦੇ ਵਿੱਚ ਬੈਠ ਕੇ ਤੁਸੀਂ ਇਹਦੇ ਜਲ ਪ੍ਰਵਾਹ ਕਰਕੇ ਆਏ ਹੋ, ਤਾਂ ਕਿ ਇਹਨਾਂ ਪਰਮਾਤਮਾ ਇਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ, ਗੁਰੂ ਚਰਨਾਂ ਨਿਵਾਸਥਾਨ ਬਖਸ਼ੇ।
ਵੀਰ ਜੀ, ਲਾਸਟ ਸਵਾਲ, ਕੀ ਇਹ ਸੇਵਾ ਕਿੰਨੀ ਦੇਰ ਤੱਕ ਜਾਰੀ ਰਹੇਗੀ?
ਸਰ, ਮੈਂ ਮੇਰਾ ਹੁਣ ਮਤਲਬ ਵੀ ਲਗਭਗ ਪਚਵੰਜਾ ਛਪੰਜਾ ਸਾਲ ਦੀ ਉਮਰ ਹੋ ਗਈ। ਜਦੋਂ ਤੱਕ ਪਰਮਾਤਮਾ ਵੱਲੋਂ, ਵਾਹਿਗੁਰੂ ਵੱਲੋਂ ਮੇਰੇ ਸਰੀਰ ਦੇ ਸਾਹ 'ਚ ਸਾਹ ਹੈ, ਮੈਂ ਇਹ ਸੇਵਾ ਜਾਰੀ ਰੱਖੂੰਗਾ।
ਜੀ, ਬਹੁਤ ਬਹੁਤ ਧੰਨਵਾਦ। ਇਹ ਸਨ ਸਾਡੇ ਨਾਲ ਰਮੇਸ਼ ਜੀ, ਜਿਨ੍ਹਾਂ ਨੇ ਇੱਕ ਬਹੁਤ ਆਪਾਂ ਕਹਿ ਸਕਦੇ ਹਾਂ ਕਿ ਐਸੀ ਸੇਵਾ ਕਰਦੇ ਆ ਜਿੱਥੇ ਆ ਕੇ ਮਨੁੱਖਤਾ ਤੇ ਆ ਕੇ ਆਪਾਂ ਕਹਿ ਸਕਦੇ ਹਾਂ ਜੇ ਆਪਣੇ ਘਰੇ ਡੈੱਡ ਬੋਡੀ ਹੋ ਜੇ ਤਾਂ ਆਪਾਂ ਨੂੰ ਹੱਥ ਲਾਉਂਦੇ ਡਰ ਲੱਗਦਾ ਹੈ, ਪਰ ਜਿਹੜੇ ਇਹ ਵੀਰ ਨੇ ਇਹ ਸਾਰਿਆਂ ਦੀ ਸੇਵਾ ਕਰਦੇ। ਜਿਹੜੇ ਇੱਥੇ ਉਹ ਵਾਰਸਾਂ ਦੀ ਆਉਂਦੇ ਨੇ, ਉਹਨਾਂ ਨੂੰ ਕਹਿ ਆਖਿਆ ਜਾਂਦਾ ਕਿ ਤੁਸੀਂ ਸਾਈਡ ਤੇ ਹੋ ਜਾਓ, ਮੈਂ ਇਹ ਸੇਵਾ ਕਰਾਂਗਾ। ਸਾਰਿਆਂ ਨਾਲੋਂ ਵੱਡੀ ਗੱਲ, ਜਿਹੜੀ ਲਵਾਰਿਸ ਡੈੱਡ ਬੋਡੀ ਹੋ ਜਾਂਦੀ ਹੈ, ਜਿਸ ਦਾ ਕੋਈ ਪਤਾ ਨਹੀਂ ਹੁੰਦਾ ਕਿ ਕੌਣ ਇਸ ਦਾ ਮਾਲਕ ਹੈ, ਕੋ ਕਿਸ ਦੇ ਵਾਰਸ ਹਨ, ਪਰ ਇਹ ਵੀਰ ਉਹਨਾਂ ਡੈੱਡ ਬੋਡੀਆਂ ਨੂੰ ਵੀ ਸਾਂਭ ਕੇ ਰੱਖਦੇ ਨੇ, ਉਹਨਾਂ ਦਾ ਦਾਹ ਸੰਸਕਾਰ ਕਰਦੇ ਨੇ, ਅੰਤਿਮ ਅਰਦਾਸਾਂ ਵੀ ਕਰਦੇ ਹਨ ਤੇ ਉਸ ਤੋਂ ਬਾਅਦ ਜਿਹੜਾ ਰਸਮਾਂ ਹੁੰਦੇ ਨੇ ਹਰਿਦੁਆਰ ਜਾਂ ਕੀਰਤਪੁਰ ਦੀਆਂ, ਉਹ ਵੀ ਪੂਰੀਆਂ ਕਰਦੇ ਹਨ। ਦੱਸਣਾ ਚਾਹਾਂਗਾ ਕਿ ਇਹ ਵੀਰ ਜਿਹੜੀ ਸਾਰੀ ਸੇਵਾ ਆਪਣੀ ਜੇਬ ਦੇ ਵਿੱਚੋਂ ਕਰਦਾ ਹੈ। ਨਾਲ ਤੁਹਾਨੂੰ ਦੱਸਣਾ ਚਾਹਾਂਗੇ ਕਿ ਇਸ ਵੀਰ ਦਾ ਆਖਣਾ ਹੈ ਕਿ ਜਿੰਨੀ ਦੇਰ ਮੇਰੇ ਸਾਹ ਦੇ ਵਿੱਚ ਸਾਹ ਹਾਂ, ਇਹ ਸੇਵਾ ਮੈਂ ਕਰਦਾ ਰਹਾਂਗਾ। ਸੰਗਰੂਰ ਤੋਂ ਰਵੀ ਸ਼ਰਮਾ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ Punjabi Live Tv. ਅੱਜ ਅਸੀਂ ਪਹੁੰਚੇ ਸੰਗਰੂਰ ਦੇ ਸ਼ਮਸ਼ਾਨ ਘਾਟ ਵਿਖੇ। ਤਸਵੀਰਾਂ ਵਿੱਚ ਤੁਹਾਨੂੰ ਵਿਖਾ ਰਹੇ ਹਾਂ, ਇੱਕ ਨੌਜਵਾਨ ਹੈ ਜੋ ਚਿਤਾ ਨੂੰ ਠੀਕ ਕਰ ਰਿਹਾ ਹੈ, ਜਿਸ ਦੀ ਇਹ ਡਿਊਟੀ ਹੈ। ਪਰ ਨਾਲ ਤੁਹਾਨੂੰ ਦੱਸਣਾ ਚਾਹਾਂਗੇ, ਜਿਹੜਾ ਇਸ ਵੀਰ ਵੱਲੋਂ ਇੱਕ ਅਨੋਖੇ ਤਰ੍ਹਾਂ ਦੀ ਸੇਵਾ ਵੀ ਕੀਤੀ ਜਾਂਦੀ ਹੈ, ਜੋ ਕਿ ਲਵਾਰਸ ਲਾਸ਼ਾਂ ਹੁੰਦੀਆਂ ਹਨ, ਉਹਨਾਂ ਨੂੰ ਇਹ ਵੀਰ ਜਿਹੜਾ ਅੰਤਿਮ ਰਸਮਾਂ ਨੇ ਜੋ ਉਹਨਾਂ ਦਾ ਆਪਾਂ ਕਹਿ ਸਕਦੇ ਹਾਂ ਕਿ ਦਾਹ ਸੰਸਕਾਰ ਕਰਨਾ ਤੇ ਉਹਨਾਂ ਦੇ ਜਿਹੜੇ ਫੁੱਲ ਨੇ ਉਹਨਾਂ ਨੂੰ ਕੀਰਤਪੁਰ ਸਾਹਿਬ ਜਾਂ ਹਰਿਦੁਆਰ ਲੈ ਕੇ ਜਾਣਾ, ਤੇ ਇਹ ਸਾਰੀਆਂ ਜਿਹੜੀਆਂ ਰਸਮਾਂ ਹਨ ਜੋ ਇੱਕ ਪਰਿਵਾਰ ਕਰਦਾ ਹੈ, ਇਹ ਵੀਰ ਉਹਨਾਂ ਦੀਆਂ ਜਿਹੜੀਆਂ ਅੰਤਿਮ ਅਰਦਾਸਾਂ ਡੈੱਡ ਬੋਡੀਆਂ ਦੀਆਂ ਕਰਦਾ ਹੈ। ਸਾਰੀਆਂ ਗੱਲਾਂ ਜਾਣਾਂਗੇ ਵੀਰ ਤੋਂ ਕਿ ਕਦੋਂ ਤੋਂ ਇਹ ਜਿਹੜਾ ਇਹ ਜਿਹੜਾ ਕਾਰਜ ਹੈ ਕਰ ਰਿਹਾ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਸ ਟਾਈਮ ਵੀ ਵੀਰ ਜਿਹੜਾ ਇੱਕ ਚਿਖਾ ਨੂੰ ਜਿਹੜਾ ਸੈੱਟ ਕਰ ਰਿਹਾ ਹੈ, ਕਿਉਂਕਿ ਜਿਹੜੇ ਪਰਿਵਾਰ ਦੇ ਹੁੰਦੇ ਨੇ ਉਹ ਕੁਛ ਟਾਈਮ ਬਾਅਦ ਤਾਂ ਘਰੇ ਚਲੇ ਜਾਂਦੇ ਆ, ਪਰ ਇਸ ਤੋਂ ਬਾਅਦ ਵੀਰ ਦੀ ਇਹ ਸਾਰੀ ਜ਼ਿੰਮੇਵਾਰੀ ਹੋ ਜਾਂਦੀ ਹੈ। ਇਹ ਵੀਰ ਜਿਹੜਾ ਰਮੇਸ਼ ਕੁਮਾਰ ਹੈ, ਸੰਗਰੂਰ ਦਾ ਨੌਜਵਾਨ ਰਹਿਣ ਵਾਲਾ ਹੈ। ਨਮਸਕਾਰ ਜੀ।
ਨਮਸਕਾਰ ਸਰ।
ਵੀਰ ਜੀ, ਜਿਹੜੀ ਤੁਸੀਂ ਇਹ ਸੇਵਾ ਨਿਭਾ ਰਹੇ ਹੋ ਇੱਕ ਅਨੋਖੀ ਸੇਵਾ ਹੈ, ਕਿਉਂਕਿ ਕਿਤੇ ਨਾ ਕਿਤੇ ਆਪਣੇ ਜਿਹੜੇ ਘਰ ਦੇ ਵੀ ਹੁੰਦੇ ਨੇ ਉਹ ਵੀ ਜਦੋਂ ਡੈੱਡ ਬੋਡੀ ਨੂੰ ਹੱਥ ਲਾਉਂਦੇ ਡਰਦੇ। ਤੁਹਾਨੂੰ ਕਦੇ ਡਰ ਨਹੀਂ ਲੱਗਦਾ ਜੀ ਕਿ ਤੁਸੀਂ ਜਿਹੜਾ ਇਹ ਕੰਮ ਕਰਦੇ?
ਸਰ, ਸ਼ੁਰੂ ਸ਼ੁਰੂ ਦੇ ਮੈਨੂੰ ਡਰ ਲੱਗਦਾ ਹੁੰਦਾ ਜਦੋਂ ਮੈਂ ਛੋਟਾ ਹੁੰਦਾ ਸੀਗਾ, ਜਦੋਂ ਮੈਂ ਸ਼ੁਰੂ ਸ਼ੁਰੂ 'ਚ ਜਦੋਂ ਮੇਰੇ ਬਾਪੂ ਜੀ ਦੀ ਰੋਟੀ ਦੇਣ ਆਉਂਦਾ ਸੀਗਾ, ਉਦੋਂ ਮੈਨੂੰ ਡਰ ਲੱਗਦਾ, ਸੰਸਕਾਰ ਹੁੰਦਾ ਮੈਨੂੰ ਡਰ ਲੱਗਦਾ ਹੁੰਦਾ ਸੀਗਾ। ਅਤੇ ਜਦੋਂ ਬਾਪੂ ਜੀ ਹੋਣਾਂ ਨੇ, ਮੇਰੇ ਉਸਤਾਦ ਗੁਰਬਖਸ਼, ਸਰਦਾਰ ਗੁਰਬਖਸ਼ ਸਿੰਘ ਜੀ, ਜੋ ਪਹਿਲਾਂ ਲਵਾਰਿਸ ਡੈੱਡ ਬੋਡੀ ਦਾ ਸੰਸਕਾਰ ਕਰਦੇ ਹੁੰਦੇ ਸੀਗੇ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਉਸ ਤੋਂ ਬਾਅਦ ਸੰਸਕਾਰ ਦੀ ਸੇਵਾ ਜਾਰੀ ਰੱਖ ਰਿਹਾ। ਉਸ ਤੋਂ ਬਾਅਦ ਮੈਨੂੰ ਕਿਸੇ ਤਰ੍ਹਾਂ ਦਾ ਡਰ ਨਹੀਂ ਲੱਗਦਾ ਜੀ। ਮੈਨੂੰ ਇੱਕ ਖੁਸ਼ੀ ਮਹਿਸੂਸ ਹੁੰਦੀ ਹੈ, ਗਰਵ ਮਹਿਸੂਸ ਹੁੰਦਾ ਵੀ ਮੈਂ ਕਿਸੇ ਵਿਅਕਤੀ ਦਾ, ਜੇ ਦੇਖੋ ਜੰਮਿਆ ਕਿਤੇ ਹੈ, ਪੜ੍ਹਿਆ ਕਿਤੇ ਹੈ, ਨੌਕਰੀ ਆਸ ਕਰਕੇ ਕਿਤੇ ਹੋਰ ਜਾ ਰਿਹਾ ਹੈ, ਲੇਕਿਨ ਉਹਨਾਂ ਦਾ ਕੋਈ ਐਕਸੀਡੈਂਟ ਹੋ ਜਾਂਦਾ ਹੈ, ਕੋਈ ਕਾਰਨ ਹੋ ਜਾਂਦਾ, ਮਰ ਜਾਂਦਾ ਹੈ, ਜਦੋਂ ਲਵਾਰਸ ਹੋ ਜਾਂਦਾ ਹੈਗਾ, ਤਾਂ ਉਹਨਾਂ ਦਾ ਪਰਿਵਾਰਕ ਮੈਂਬਰਾਂ ਦੇ ਹੱਥੋਂ ਕੋਈ ਸੇਵਾ ਨਹੀਂ ਲਿਖੀ। ਲੇਕਿਨ ਉਸ ਸਮੇਂ ਮੈਂ ਉਸ ਪਰਿਵਾਰ ਨੂੰ ਆਪਣਾ ਭਰਾ, ਆਪਣਾ ਬਾਪ, ਆਪਣਾ ਮਤਲਬ ਦੋਸਤ ਸਮਝ ਕੇ ਉਹ ਕਿਰਿਆ ਨੂੰ ਇੱਕ ਸਫਲ ਕਰਦਾ।
ਵੀਰ ਜੀ, ਜੇ ਗੱਲ ਕਰੀਏ ਤੁਹਾਡੀ ਪਹਿਲੋਂ ਐਜੂਕੇਸ਼ਨ ਦੀ ਗੱਲ ਕਰਦੇ ਕਿ ਤੁਸੀਂ ਕਿੰਨਾ ਪੜ੍ਹੇ ਲਿਖੇ ਹੋ?
ਸਰ, ਮੈਂ ਬੀ ਏ ਕਰਕੇ ਮੈਂ ਬੀਕੌਮ ਕੀਤੀ ਜੀ, ਬੀਕੌਮ ਕੀਤੀ।
ਅੱਛਾ ਜੀ।
ਮੈਂ ਪੰਜਾਬ ਪੁਲਿਸ ਦੇ ਵਿੱਚ ਵੀ ਭਰਤੀ ਹੋਇਆ ਜੀ ਉੱਨੀ ਸੌ ਬਾਨਵੇਂ ਤਰਾਨਵੇਂ ਦੇ ਵਿੱਚ, ਜਦੋਂ ਐਸ ਐਸ ਪੀ ਉਰੇ ਚਹਿਲ ਸਿੰਘ ਜੀ ਹੁੰਦੇ ਸੀ, ਸਪੋਰਟਸ ਲੈਵਲ ਤੇ ਭਰਤੀ ਹੋਏ। ਲੇਕਿਨ ਉਸ ਸਮੇਂ ਪੰਜਾਬ ਦਾ ਦੌਰ ਬੜਾ ਖਰਾਬ ਸੀਗਾ। ਮੇਰੇ ਪਰਿਵਾਰ ਨੇ ਇਹੀ ਗੱਲ ਕੀਤੀ ਵੀ ਉੱਥੇ ਨਹੀਂ ਠੀਕ ਰਹਿਣਾ, ਜਿਹੜੀ ਆਪਣੀ ਸੇਵਾ ਜਾਰੀ ਹੈ, ਪਰਿਵਾਰਕ ਸੇਵਾ ਜਾਰੀ ਹੈ, ਉਹ ਸੇਵਾ ਦੇ ਵਿੱਚ ਹੀ ਤੁਸੀਂ ਸੇਵਾ ਨਿਭਾਓ।
ਕਿ ਆਪਾਂ ਜਿਹੜੀ ਸਮਾਜਿਕ ਸੇਵਾ ਉਹ ਨਹੀਂ ਕਿ ਜਿਹੜਾ ਇਹ ਹੈ, ਇਹ ਇੱਕ ਅਨੋਖੀ ਸੇਵਾ, ਕਿਉਂਕਿ ਕੋਈ ਹੀ ਵਿਰਲਾ ਜਿਹੜਾ ਇਹ ਕਰਦਾ ਨਾ।
ਸਰ, ਇਹ ਸੇਵਾ ਵੀ ਮਤਲਬ ਆਮ ਨਹੀਂ ਮਿਲਦੀ। ਆਪਾਂ ਲੱਖਾਂ ਲੋਕਾਂ ਵਿੱਚ ਇੱਕ ਐਂ ਲਾ ਲਓ ਇੱਕ ਕਰਮ ਵਾਲਾ ਨੂੰ, ਕਰਮਾਂ ਵਾਲਿਆਂ ਨੂੰ ਇੱਕ ਸੇਵਾ ਮਿਲਦੀ ਹੈ। ਇਹ ਸੇਵਾ ਪਰਮਾਤਮਾ ਵੱਲੋਂ ਮੈਨੂੰ ਸੇਵਾ ਮਿਲੀ ਹੋਈ ਹੈ, ਲੇਕਿਨ ਮੈਂ ਤਨਦੇਹੀ ਨਾਲ ਇਹ ਸੇਵਾ ਨਿਭਾ ਰਿਹਾ।
ਵੀਰ ਜੀ, ਜੇ ਕੰਮ ਕਾਰ ਦੀ ਗੱਲ ਕਰੀ ਜਾਵੇ ਕਿ ਕਿਉਂਕਿ ਹਰ ਬੰਦੇ ਨੂੰ ਇੱਕ ਇਨਕਮ ਸੋਰਸ ਵੀ ਜ਼ਰੂਰੀ ਹੁੰਦਾ, ਤੁਹਾਨੂੰ ਕੀ ਇਨਕਮ ਸੋਰਸ ਹੈ ਇਸ ਤੋਂ ਇਲਾਵਾ?
ਸਰ, ਇਨਕਮ ਸੋਰਸ ਮੈਨੂੰ ਇਹੀ ਹੈ ਜੀ, ਜਦੋਂ ਮੈਂ ਉਰੇ ਸੰਸਕਾਰ ਕਰ ਰਿਹਾ ਹੈਗਾ, ਕੋਈ ਸ਼ਰਧਾਲੂ ਆ ਜਾਂਦਾ, ਉਹ ਮੈਨੂੰ ਸੌ ਪੰਜਾਹ ਰੁਪਏ ਦੇ ਜਾਂਦੇ ਹੈਗਾ ਮੇਰੀ ਸੇਵਾ ਦੇਖਦੇ ਹੋਏ। ਲੇਕਿਨ ਤੁਸੀਂ ਫੁੱਲ ਚੁਗਾਉਂਦੇ ਆ, ਉਹ ਪਰਿਵਾਰਕ ਮੈਂਬਰ ਹੈ, ਸਾਨੂੰ ਕੁਝ ਨਾ ਕੁਝ ਯੋਗਦਾਨ ਦਿੰਦਾ, ਉਸ ਦੇ ਅਨੁਸਾਰ ਹੀ ਸਾਡੀ ਪਰਿਵਾਰਕ ਚੱਲ ਰਹੀ ਪਰਿਵਾਰ।
ਕਿ ਪਰਿਵਾਰ ਨੂੰ ਪਾਲੀ ਜਾਵੇ। ਜੇ ਵੀਰ ਜੀ ਗੱਲ ਸ- ਸੁਣੋ ਕਿ ਜਿਸ ਤਰ੍ਹਾਂ ਤੁਹਾਨੂੰ ਕੋਈ ਡੈੱਡ ਬੋਡੀ ਮਿਲਦੀ ਆ, ਉਸ ਦਾ ਸੰਸਕਾਰ ਵੀ ਕਰਨਾ ਹੈ, ਰੀਤੀ ਰਿਵਾਜ ਵੀ ਸਾਰੇ ਜਿਹੜੇ ਮੰਨ ਲਓ ਹਰਿਦੁਆਰ ਜਾਂ ਕੀਰਤਪੁਰ ਜਾਣਾ, ਫਿਰ ਉਹ ਖਰਚਾ ਕਿਵੇਂ ਮੈਨੇਜ ਕਰਦੇ ਹੋ?
ਸਰ, ਖਰਚਾ ਪਰਮਾਤਮਾ ਵੱਲੋਂ ਮਤਲਬ ਆਏਗਾ, ਪਰ ਖਰਚਾ ਹੋ ਜਾਂਦਾ ਹੈਗਾ। ਪਹਿਲੇ ਮੇਰੇ ਮਾਤਾ ਜੀ ਨਗਰ ਕੌਂਸਲ ਵਿੱਚ ਮੁਲਾਜ਼ਮ ਸੀਗੇ, ਉਹ ਰਿਟਾਇਰ ਹੋਣ ਤੋਂ ਬਾਅਦ ਉਹਨਾਂ ਨੂੰ ਪੈਨਸ਼ਨਰ ਹੋ ਗਏ, ਪੈਨਸ਼ਨਰ ਹੋ ਗਏ ਜੀ। ਹੁਣ ਉਹ ਐਕਸ ਕੁਝ ਸਮੇਂ ਪਹਿਲਾਂ ਐਕਸਪਾਇਰ ਹੋ ਗਏ। ਉਹਨਾਂ ਦੇ ਦਿਸ਼ਾ ਦਿਸ਼ਾ ਨਿਰਦੇਸ਼ ਅਨੁਸਾਰ ਹੀ ਅਸੀਂ ਮਤਲਬ ਸੇਵਾ ਨਿਭਾਉਂਦੇ ਆ ਰਹੇ ਹਾਂ, ਜੋ ਮੇਰੇ ਬਜ਼ੁਰਗਾਂ ਨੇ ਲਾਈ ਸੀ।
ਜੇ ਘਰ ਦੀ ਗੱਲ ਕਰੀ ਜਾਵੇ, ਘਰ ਦੇ ਵਿੱਚ ਕਿੰਨੇ ਕੁ ਮੈਂਬਰ ਹੈ, ਕੌਣ ਕੌਣ ਮੈਂਬਰ ਹੈ?
ਸਰ, ਘਰ ਦੇ ਵਿੱਚ ਇਸ ਟਾਈਮ ਮੇਰੇ ਮੇਰੇ ਮੇਰਾ ਭਰਾ ਹੈ ਰਾਮਮੇਰ ਬਹੁਤ, ਭਤੀਜਾ ਅਮਨਦੀਪ ਬਹੁਤ ਹੈਗਾ। ਅਸੀਂ ਸਾਂਝਾ ਪਰਿਵਾਰ ਹੈ, ਸਾਂਝਾ ਪਰਿਵਾਰ ਹੈ। ਸਾਂਝੇ ਪਰਿਵਾਰ ਦੇ ਵਿੱਚ ਜਿਹੜੀ ਆ ਸੇਵਾ ਚੱਲ ਰਹੀ ਹੈ, ਇਹਦੇ ਅਨੁਸਾਰ ਹੀ ਸੇਵਾ ਚੱਲੀ ਜਾਂਦੀ ਹੈ। ਜੋ ਮੇਰੇ ਪਰਿਵਾਰ ਦੀ ਗੱਲ ਕਰੀਏ, ਮੇਰੇ ਪਰਿਵਾਰ ਦੇ ਵਿੱਚ ਛੇ ਮੈਂਬਰ ਆ। ਮੇਰੇ ਮਾਤਾ ਜੀ ਹੋ ਗਏ, ਮੇਰੇ ਤਿੰਨ ਬੱਚੇ ਨੇ, ਮੇਰੀ ਮਿਸਿਜ ਹੈ, ਮੈਂ ਹੈਗਾ।
ਜੇ ਗੱਲ ਆਪਾਂ ਫੇਰ ਇੱਕ ਵਾਰ ਰਿਪੀਟ ਕਰਦੇ ਕਿ ਜਿਵੇਂ ਮੰਨ ਲਓ ਡੈੱਡ ਬੋਡੀ ਆਉਂਦੀ ਹੈ, ਉਹ ਸਾਰਾ ਕਰਦੇ ਹੋ, ਉਹ ਖਰਚਾ ਕਿਵੇਂ ਤੁਸੀਂ ਮੈਨੇਜ ਕਰਦੇ ਹੋ, ਕਿੰਨਾ ਖਰਚਾ ਆ ਜਾਂਦਾ ਤੇ ਫਿਰ ਉਹ ਮੈਨੇਜ ਵੀ ਕਿਵੇਂ ਹੁੰਦਾ?
ਸਰ, ਜਿਹੜਾ ਖਰਚਾ ਆ ਜਾਂਦਾ ਹੈਗਾ, ਜਦੋਂ ਸੰਸਕਾਰ ਤੋਂ ਲੈ ਕੇ ਫੁੱਲਾਂ ਦੀ ਜੋ ਜਲ ਪ੍ਰਵਾਹ ਕਰਨ ਰਸਮ ਤੱਕ ਪੈਂਹਠ ਸੌ ਤੋਂ ਸੱਤ ਹਜ਼ਾਰ ਰੁਪਏ ਤੱਕ ਆ ਜਾਂਦਾ ਹੈਗਾ।
ਹਾਂਜੀ।
ਇਹ ਆਪਾਂ ਇਹ ਨਾ ਆਪਾਂ ਧਿਆਨ ਦਿਓ ਵੀ ਖਰਚਾ ਮੈਨੇਜ ਕਿਵੇਂ ਹੁੰਦਾ ਹੈ। ਮੈਨੇਜ ਖਰਚਾ ਸਰ ਇਹ ਨਹੀਂ ਹੈ, ਲਵਾਰਿਸ ਡੈੱਡ ਬੋਡੀਆਂ ਰੋਜ਼ ਵਾਂਗੂ ਆਈ ਜਾਂਦੀਆਂ ਨੇ, ਮਹੀਨੇ ਬਾਅਦ, ਸਵਾ ਮਹੀਨੇ ਬਾਅਦ, ਵੀਹ ਦਿਨਾਂ ਬਾਅਦ, ਹੁਣ ਇਕੱਤੀ ਅਗਸਤ ਨੂੰ ਇੱਕ ਰੇਲਵੇ ਰਾਹੀ ਡੈੱਡ ਬੋਡੀ ਆਈ ਸੀ, ਉਹ ਸੰਸਕਾਰ ਹੋਇਆ। ਉਸ ਤੋਂ ਬਾਅਦ ਹੀ ਛੇ ਤਰੀਕ ਨੂੰ ਫੇਰ ਸੰਸਕਾਰ ਆ, ਸੰਸਕਾਰ ਲਵਾਰਸ ਡੈੱਡ ਬੋਡੀ, ਉਹ ਵੀ ਰੇਲਵੇ ਦਾ ਕੇਸ ਸੀਗਾ, ਉਹ ਵੀ ਸੰਸਕਾਰ ਹੋਇਆ। ਹੁਣ ਉਹਨਾਂ ਦੇ ਸਾਹਮਣੇ ਸੰਸਕਾਰ ਹੋਏ ਨੇ, ਲੇਕਿਨ ਫੁੱਲ ਚੁਗਣ ਵਾਲੇ ਨੇ। ਜਦੋਂ ਅਸੀਂ ਮਹੀਨਾ, ਡੇਢ ਮਹੀਨੇ, ਦੋ ਮਹੀਨੇ ਬਾਅਦ ਗਿਆਰਾਂ ਫੁੱਲ ਹੋ ਜਾਂਦੇ ਨੇ, ਜਦੋਂ ਅਸੀਂ ਜਲ ਪ੍ਰਵਾਹ ਕਰਕੇ ਆਉਂਦੇ ਹਾਂ, ਦੋ ਤਿੰਨ ਮਹੀਨਿਆਂ ਦੇ ਵਿੱਚ ਸਾਡੇ ਕੋਲ ਐਡਜਸਟਮੈਂਟ ਪੈਸੇ ਦੀ ਹੋ ਜਾਂਦੀ ਹੈ।
ਜੇ ਸਰ ਗੱਲ ਕਰੀ ਜਾਵੇ, ਓਕੇ ਤੁਹਾਡੇ ਵਰਗੇ, ਜੇ ਗੱਲ ਕਰੀ ਜਾਵੇ ਕਿ ਹੁਣ ਤੱਕ ਤੁਸੀਂ ਕਿੰਨੀਆਂ ਜਿਹੜੀਆਂ ਡੈੱਡ ਬੋਡੀ ਲਵਾਰਸ ਕਿ ਅੰਤਿਮ ਜਿਨ੍ਹਾਂ ਦੇ ਤੁਸੀਂ ਡ- ਸੰਸਕਾਰ ਵੀ ਕਰ ਚੁੱਕੇ ਹੋ ਤੇ ਉਹਨਾਂ ਦੇ ਜਿਹੜੇ ਅੰਤਿਮ ਰਸਮਾਂ ਹੋਈਆਂ?
ਸਰ, ਹੁਣ ਤੱਕ ਇਹ ਆਪਣਾ ਅੱਜ ਪੰਦਰਾਂ ਅਗਸਤ ਦੋ ਹਜ਼ਾਰ ਪੱਚੀ ਹੋ ਚੁੱਕੀ ਹੈ, ਮੈਂ ਲਗਭਗ ਪੰਜ ਹਜ਼ਾਰ ਤੋਂ ਉੱਪਰ ਲਾਵਾਰਸ ਡੈੱਡ ਬੋਡੀਆਂ ਦੇ ਸੰਸਕਾਰ ਹੋਣ ਤੋਂ ਬਾਅਦ ਉਹਨਾਂ ਦੇ ਫੁੱਲ ਜਲ ਪ੍ਰਵਾਹ ਵੀ ਕਰ ਚੁੱਕਿਆ।
ਸਰ, ਜੇ ਗ- ਹੁਣ ਆਪਾਂ ਗੱਲ ਕਰੀਏ ਕਿ ਕਿਤੇ ਸਰਕਾਰ ਜਾਂ ਪ੍ਰਸ਼ਾਸਨ ਵੱਲੋਂ ਤੁਹਾਨੂੰ ਕਦੇ ਕੋਈ ਸਨਮਾਨ ਦਿੱਤਾ ਗਿਆ ਕਿ ਤੁਸੀਂ ਜਿਹੜੀ ਇੱਕ ਸੇਵਾ ਕਰ ਰਹੇ ਹੋ?
ਨਹੀਂ ਸਰ, ਸਰਕਾਰ ਵੱਲੋਂ ਕਿਸੇ ਪਾਸੋਂ ਸਨਮਾਨ ਨਹੀਂ ਹੋਇਆ। ਆਪਣੇ ਵੀਰ ਉਰੇ ਦਰਸ਼ਨ ਕਾਂਗੜ ਜੀ ਨੇ, ਉਹਨਾਂ ਦੀ ਇੱਕ ਸੰਸਥਾ ਹੈ ਭਾ ਆਪਣੇ ਰਾਸ਼ਟਰੀ ਲੈਵਲ ਤੇ, ਉਹਨਾਂ ਵੱਲੋਂ ਮੈਨੂੰ ਇੱਕ ਵਾਰ ਸਨਮਾਨਿਤ ਕੀਤਾ ਗਿਆ। ਬਾਕੀਆਂ ਜਿਹੜੀ ਜੋ ਸਾਡੀਆਂ ਸੰਸਥਾਵਾਂ ਨੇ, ਭਗਵਾਨ ਵਾਲਮੀਕੀ ਮਹਾਰਾਜ ਦੀ ਸੰਸਥਾਵਾਂ ਨੇ, ਪ੍ਰਬੰਧਕ ਕਮੇਟੀਆਂ ਨੇ, ਟਰਸਟ ਨੇ, ਉਹ ਮੈਨੂੰ ਹਰ ਸਾਲ ਇੱਕ ਸਾਲ ਦੇ ਤਿੰਨ ਚਾਰ ਵਾਰ ਸਨਮਾਨ ਕਰ ਦਿੰਦੇ ਨੇ।
ਕਦੇ ਕੋਈ ਤੁਸੀਂ ਕਦੇ ਕਿਸੇ ਸੰਸਥਾ ਕੋਲੇ ਜਾਂ ਕਿਸੇ ਕੋਲ ਮੰਗ ਰੱਖੀ ਕਿ ਭਰਾਵਾ ਕਿ ਮੇਰੀ ਮਦਦ ਕਰੋ ਕਿ ਜਿਹੜੀ ਮੈਂ ਸੇਵਾ ਕਰ ਰਿਹਾ?
ਨਹੀਂ ਸਰ, ਅੱਜ ਤੱਕ ਮੈਂ ਕਦੇ ਵੀ ਇਸ ਸੇਵਾ ਦੇ ਵਿੱਚ ਕਿਸੇ ਨੂੰ ਮਤਲਬ ਸੇਵਾ ਪਾਉਣ ਦਾ ਮੌਕਾ ਨਹੀਂ ਦਿੱਤਾ ਹੈਗਾ, ਲੇਕਿਨ ਮੈਂ ਸੋਚਦਾ ਇਹ ਸੇਵਾ ਮੇਰੇ ਪਰਿਵਾਰ ਨੇ ਸ਼ੁਰੂ ਕੀਤੀ ਹੈ, ਮੈਂ ਹੀ ਕਰਦਾ ਰਹੂੰਗਾ।
ਪਰਿਵਾਰ ਦੀ ਗੱਲ ਚੱਲੀ ਹੈ, ਕਦੇ ਪਰਿਵਾਰ 'ਚ ਇਹ ਗੱਲ ਪਿੱਛੇ ਕਲੇਸ਼ ਹੋਈ ਕਿ ਤੁਸੀਂ ਕਿ ਘਰ ਨੂੰ ਪੂਰਾ ਟਾਈਮ ਨਹੀਂ ਦਿੰਦੇ, ਕਿ ਸਾਰਾ ਦਿਨ ਤੁਸੀਂ ਉਰੇ ਰਹਿੰਦੇ ਹੋ, ਕਦੇ ਕੋਈ ਪ੍ਰੋਗਰਾਮ 'ਤੇ ਜਾਣਾ ਹੁੰਦਾ, ਜਿਵੇਂ ਆਪਣੇ ਫੰਕਸ਼ਨ ਹੁੰਦਾ, ਕਦੇ ਇਹ ਗੱਲ 'ਤੇ ਕਲੇਸ਼ ਹੋਈ ਜੀ?
ਸਰ, ਕਈ ਵਾਰ ਹੋਏ ਜੀ। ਇੱਕ ਵਾਰ ਮੇਰੇ ਬ੍ਰਦਰ ਇਨ ਲਾ ਦਾ, ਮੇਰੇ ਸਾਲੇ ਦਾ ਵਿਆਹ ਸੀਗਾ ਜੀ, ਮੈਂ ਉੱਥੇ ਗਿਆ ਹੋਇਆ ਸੀਗਾ, ਮੈਂ ਉੱਥੇ ਗਿਆ ਸੀਗਾ, ਉੱਧਰੋਂ ਇੱਧਰ ਫੋਨ ਆ ਗਿਆ ਜੀ ਇਹ ਆਪਣਾ ਸਦਰ ਦੇ ਵਿੱਚੋਂ, ਉਹ ਕਹਿੰਦੇ ਬ੍ਰਦਰ ਇੱਕ ਡੈੱਡ ਬੋਡੀ ਹੈਗੀ, ਉਹਦਾ ਸੰਸਕਾਰ ਕਰਨਾ ਹੈਗਾ। ਮੈਂ ਉਹ ਬਰਾਤ ਦੇ ਵਿੱਚੋਂ ਹੀ ਜਦੋਂ ਫੋਨ ਆਇਆ, ਮੈਂ ਵਾਪਸ ਆਉਣ ਦੀ ਕੋਸ਼ਿਸ਼ ਕੀਤੀ ਤਾਂ ਮੇਰੇ ਪਰਿਵਾਰ ਨੇ ਕਿੰਤੂ ਪਰੰਤੂ ਕੀਤਾ। ਜੋ ਮੇਰਾ ਸਹੁਰਾ ਪਰਿਵਾਰ ਸੀਗਾ, ਪੁੱਤ ਇਹ ਕੀ ਕਰ ਦੇਂਗਾ, ਇਹ ਜ਼ਰੂਰੀ ਹੈ, ਉਹ ਜ਼ਰੂਰੀ ਹੈ। ਮੈਂ ਪਰਿਵਾਰ ਨੂੰ ਕਿਹਾ, ਉਰੇ ਤਾਂ ਆਪਾਂ ਸਾਰੇ ਸੌ ਡੇਢ ਸੌ ਮੈਂਬਰਾਂ ਦਾ ਪਰਿਵਾਰ ਹੈ, ਰਿਸ਼ਤੇਦਾਰ ਹਾਂ, ਇੱਥੇ ਤਾਂ ਤੁਸੀਂ ਸੰਭਾਲ ਲਓਗੇ, ਲੇਕਿਨ ਜਿਹੜਾ ਉਹ ਮੇਰੇ ਪਰਿਵਾਰ ਦਾ ਸਦੱਸਿਆ ਹੈ, ਜੋ ਮੇਰੀ ਸੇਵਾ ਲੱਗੀ ਹੋਈ ਹੈ, ਉਹਨੂੰ ਮੇਰੇ ਤੋਂ ਇਲਾਵਾ ਕੋਈ ਹੋਰ ਨਹੀਂ ਕਰ ਸਕਦਾ, ਮੈਨੂੰ ਉੱਥੇ ਜਾਣਾ ਜ਼ਰੂਰੀ ਹੈ।
ਜੇ ਆਪਾਂ ਪਰਿਵਾਰ ਦੀ ਤੁਸੀਂ ਗੱਲ ਕਰ ਰਹੇ ਹੋ ਕਿ ਫਿਰ ਜਿਵੇਂ ਤੁਹਾਡੇ ਬੱਚੇ ਨੇ, ਉਹ ਵੀ ਜਵਾਨ ਹੋਣਗੇ, ਉਹਨਾਂ ਨੇ ਨਹੀਂ ਕਦੇ ਕਿਹਾ ਕਿ ਡੈਡੀ ਤੂੰ ਇਹ ਕੰਮ ਛੱਡ ਦੇ?
ਨਹੀਂ ਸਰ, ਬੱਚਿਆਂ ਨੇ ਸ਼ੁਰੂ ਦੇ ਵਿੱਚ ਜ਼ਰੂਰ ਕਿਹਾ ਸੀਗਾ, ਲੇਕਿਨ ਉਹ ਬੱਚੇ ਅੱਜ ਮੇਰੇ ਨਾਲ ਸਹਿਯੋਗ ਨਿਭਾ ਰਹੇ ਨੇ, ਉਰੇ ਆਉਂਦੇ ਨੇ, ਸਹਿਯੋਗ ਕਰਦੇ ਨੇ। ਅਸੀਂ ਹੁਣ ਹੁਣ ਵੀ ਮੇਰੇ ਕੋਲ ਗਿਆਰਾਂ ਫੁੱਲ ਨੇ, ਦੋ ਫੁੱਲ ਪਏ ਨੇ, ਤੇਰਾਂ ਫੁੱਲ ਨੇ, ਫੁੱਲ ਲੈ ਕੇ ਜਾਵਾਂਗੇ। ਕੋਸ਼ਿਸ਼ ਮੈਂ ਇਹੀ ਕਰੂੰਗਾ, ਮੇਰੇ ਬੇਟੇ ਨੂੰ ਨਾਲ ਲੈ ਕੇ ਜਾਊਂਗਾ।
ਅੱਛਾ, ਮਤਲਬ ਕਿ ਜਿਹੜੀਆਂ ਹੁਣ ਤੁਹਾਡੇ ਕੋਲ ਫੁੱਲ ਪਏ ਨੇ ਕਿ ਹੁਣ ਦੋ ਪਏ ਨੇ ਜਿਹੜੇ ਡੈੱਡ ਬੋਡੀ ਲਵਾਰਸ ਲਵਾਰਸ ਬੋਡੀ ਹੈ?
ਦੋ ਚੁਗਣ ਵਾਲੇ ਨੇ ਜੀ। ਹਾਂਜੀ, ਦੋ ਫੁੱਲ ਚੁਗਣ ਵਾਲੇ ਨੇ। ਕੱਲ ਸੰਡੇ ਔਰ ਸੈਚਰਡੇ ਚੁਗੇ ਨਹੀਂ ਹੈ ਮੈਂ, ਤੇ ਕੱਲ ਐਤਵਾਰ ਹੈ, ਕੱਲ ਮੈਂ ਉਹਨਾਂ ਦੇ ਰੀਤੀ ਰਿਵਾਜ ਅਨੁਸਾਰ ਚੁਗੂੰਗਾ ਫੁੱਲ।
ਅੱਛਾ, ਕਿੰਨੇ ਇਸ ਟਾਈਮ ਤੁਹਾਡੇ ਕੋਲ ਜਿਹੜੇ ਇਸ ਟਾਈਮ ਆਪਾਂ ਮੌਜੂਦਾ ਦੀ ਗੱਲ ਕਰੀਏ, ਕਿੰਨੇ ਡੈੱਡ ਬੋਡੀ ਦੇ ਫੁੱਲ?
ਮੇਰੇ ਕੋਲ ਤੇਰਾਂ ਕਾ ਡੈੱਡ ਬੋਡੀ ਦੇ ਫੁੱਲ ਇਸ ਟਾਈਮ ਮੇਰੇ ਕੋਲ ਤੇ ਮੌਜੂਦ ਨੇ, ਜੋ ਮੈਂ ਇਸ ਸੰਡੇ ਤੋਂ ਅਗਲੇ ਸੰਡੇ ਲੈ ਕੇ ਜਾਊਂਗਾ।
ਅੱਛਾ ਜੀ, ਮਤਲਬ ਕਿ ਤੁਸੀਂ ਸ- ਫਿਰ ਕਿੱਥੋਂ ਕਿੱਥੋਂ ਦਿੰਦੇ ਹੋ, ਜੇ ਆਪਾਂ ਗੱਲ ਕਰੀਏ ਕਿ ਜੇ ਹਿੰਦੂਆਂ ਦੇ ਨੇ ਕਿ ਸਿੱਖ ਪਰਿਵਾਰ ਦੇ ਨੇ?
ਸਰ, ਜਿਸ ਟਾਈਮ ਇਹ ਇਹਨਾਂ ਦੇ ਵਿੱਚੋਂ ਜੀ ਤੇਰਾਂ ਫੁੱਲ ਨੇ, ਤੇਰਾਂ ਫੁੱਲਾਂ ਦੇ ਵਿੱਚ ਦੋ ਸਿੱਖ ਧਰਮ ਨਾਲ ਸੰਬੰਧਿਤ ਨੇ ਜੀ, ਨੌ ਹੈਗੇ ਨੌ ਹੈਗੇ ਆਪਣੇ, ਗਿਆਰਾਂ ਹੈਗੇ ਹਿੰਦੂ ਧਰਮ ਨਾਲ ਸੰਬੰਧਿਤ। ਇਹ ਅਸੀਂ ਪਹਿਲਾਂ ਹਰਿਦੁਆਰ ਜਦੋਂ ਲੈ ਕੇ ਜਾਂਦਾ ਸੀਗਾ ਮੈਂ, ਹਰਿਦੁਆਰ ਦੇ ਵਿੱਚ ਬਹੁਤ ਜ਼ਿਆਦਾ ਸਮਾਂ ਲੱਗਦਾ ਸੀ, ਦੋ ਦਿਨ ਲੱਗ ਜਾਂਦੇ ਸੀਗੇ। ਹੁਣ ਇੱਕ ਆਪਣੇ ਕੈਥਲ ਡਿਸਟ੍ਰਿਕਟ ਦੇ ਵਿੱਚ ਗੜੀ ਸਾਹਿਬ ਬਣਿਆ ਹੋਇਆ ਹੈਗਾ, ਉੱਥੇ ਜਦੋਂ ਆਪਾਂ ਜਲ ਪ੍ਰਵਾਹ ਕਰਕੇ ਆਉਂਦੇ ਹਾਂ ਫੁੱਲ, ਉੱਥੇ ਬਕਾਇਦਾ ਤੌਰ ਤੇ ਪੂਰੇ ਰੀਤੀ ਰਿਵਾਜ ਦੇ ਅਨੁਸਾਰ ਗੁਰੂ ਘਰ ਦੇ ਵਿੱਚ ਅਰਦਾਸ ਹੋਣ ਤੋਂ ਬਾਅਦ ਅਸੀਂ ਅੱਛੇ ਤਰੀਕੇ ਨਾਲ ਉਹਨਾਂ ਦਾ ਫੁੱਲ ਜਲ ਪ੍ਰਵਾਹ ਕਰਕੇ ਆਉਂਦੇ ਹਾਂ।
ਕਦੇ ਕੋਈ ਇਹੋ ਜਿਹਾ ਮੌਕਾ ਹੋਇਆ ਕਿ ਜਿਸ ਤਰ੍ਹਾਂ ਕਿ ਤੁਸੀਂ ਡੈੱਡ ਬੋਡੀ ਦਾ ਸੰਸਕਾਰ ਕਰ ਦਿੱਤਾ ਹੋਵੇ ਕਿ ਉਸ ਤੋਂ ਬਾਅਦ ਉਹਦੇ ਪਰਿਵਾਰ ਨੇ ਕਦੇ ਕਲੇਮ ਕੀਤਾ ਹੋਵੇ?
ਸਰ, ਇੱਕ ਵਾਰ ਹੋ ਗਿਆ ਸੀਗਾ ਜੀ, ਹਰਿਆਣੇ ਦਾ ਕੋਈ ਵਿਅਕਤੀ ਸੀਗਾ ਪ੍ਰੇਮ ਚੰਦ, ਪ੍ਰੇਮ ਚੰਦ ਵਿਅਕਤੀ ਕੋਈ ਉਹ ਸਾਧ ਸੰਤ ਦਾ ਕੰਮ ਕਰਦਾ ਸੀਗਾ, ਸਾਧ ਸੰਤ ਦਾ ਕੰਮ ਕਰਦਾ ਸੀ। ਉਹਨੂੰ ਕੋਈ ਵਿਅਕਤੀ ਕੋਈ ਆਪਣੇ ਘਰ ਦਾ ਕੋਈ ਇਲਾਜ ਕਰਾਉਣ ਵਾਸਤੇ ਮੋਟਰਸਾਈਕਲ ਤੇ ਲੈ ਕੇ ਆ ਗਿਆ। ਜਦੋਂ ਮੋਟਰਸਾਈਕਲ ਤੇ ਲੈ ਕੇ ਆਇਆ ਜੀ, ਉਸ ਤੋਂ ਬਾਅਦ ਪ੍ਰੇਮ ਚੰਦ ਆਪਦੇ ਘਰ ਨਹੀਂ ਗਿਆ। ਉਹਨਾਂ ਨੇ ਕਿਸੇ ਗੱਲ ਦੇ ਵਿੱਚ ਹੀ, ਉਹ ਬੰਦਾ ਦਾਰੂ ਦੂਰੂ ਪੀਂਦਾ ਸੀਗਾ, ਬੀੜੀਆਂ ਸਿਗਰਟਾਂ ਪੀਂਦਾ ਸੀਗਾ, ਉਹਨਾਂ ਦਾ ਆਪਸ ਦੇ ਵਿੱਚ।